ਕਿਸੇ ਵੀ ਦੇਸ਼ ਜਾਂ ਸੂਬੇ ਦੇ ਵਿੱਚ ਜਦੋਂ ਆਮ ਚੋਣਾਂ ਦਾ ਜਿਹੜਾ ਢੁਕਾਅ ਨੇੜੇ ਹੋਵੇ ਤਾਂ ਰਾਜਨੀਤੀ ਵੱਡੇ ਪੱਧਰ ਉੱਤੇ ਭਖ ਜਾਂਦੀ ਹੈ। ਅਜਿਹੇ ਦੌਰਾਨ ਜੇਕਰ ਮੁੱਦੇ ਵੱਖਰੀ ਤਰ੍ਹਾਂ ਦੇ ਆਣ ਢੁੱਕਣ ਤਾਂ ਰਾਜਨੀਤੀ ਹੋਰ ਚਰਮ ਸੀਮਾ 'ਤੇ ਹੁੰਦੀ ਹੈ। ਅਜਿਹੇ ਹੀ ਹਾਲਾਤ ਇਨ੍ਹੀਂ ਦਿਨੀਂ ਪੰਜਾਬ ਦੇ ਬਣੇ ਵੇਖੇ ਜਾ ਸਕਦੇ ਹੈ। ਵੱਖ-ਵੱਖ ਮੁੱਦੇ ਜਿਨ੍ਹਾਂ ਦੇ ਵਿੱਚ ਇੱਕ ਲੈਂਡ ਪੂਲਿੰਗ ਜਿਹਨੇ ਰਾਜਨੀਤੀ ਨੂੰ ਇੱਕ ਵੱਖਰੇ ਸੁਰ ਦੇ ਵਿੱਚ ਭਖਾ ਦਿੱਤਾ। ਖੈਰ, ਅਜਿਹੀ ਸਾਰੀ ਚਰਚਾ ਲਈ ਅੱਜ ਸਾਡੇ ਨਾਲ ਖਾਸ ਤੌਰ 'ਤੇ ਜੁੜੇ ਹੈ ਉੱਘੇ ਰਾਜਸੀ ਮਾਹਰ, ਕਹਿ ਸਕਦੇ ਹਾਂ ਕਿ ਕੌਮਾਂਤਰੀ ਪੱਧਰ ਦੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ। ਸੋ ਸੇਖੋਂ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕਰ ਹੀ ਰਹੇ ਹਾਂ ਪੰਜਾਬ ਦੇ ਇਰਦ ਗਿਰਦ ਕਿ ਜਦੋਂ ਵੀ ਕੋਈ ਚੋਣ ਆਉਂਦੀ ਹੈ ਤਾਂ ਰਾਜਨੀਤੀ ਵੱਡੇ ਪੱਧਰ ਉੱਤੇ ਭਖਦੀ ਹੈ, ਅਜਿਹੇ ਹਾਲਾਤ ਆਪਾਂ ਪੰਜਾਬ ਦੇ ਬਣੇ ਵੇਖ ਰਹੇ ਹਾਂ ਇੰਨੀ ਦਿਨੀ। ਰਾਜਨੀਤੀ ਨੇ ਇੱਕ ਵੱਡੇ ਪੱਧਰ ਉੱਤੇ ਇੱਕ ਵੱਖਰੀ ਸੁਰ ਲਈ ਹੈ, ਵੱਡੀ ਕਰਵਟ ਦੇ ਵਿੱਚ ਹੈ, ਖਾਸ ਕਰਕੇ ਲੈਂਡ ਪੂਲਿੰਗ ਦੇ ਮੁੱਦੇ ਮਗਰੋਂ। ਕਿਵੇਂ ਦੇਖਦੇ ਹੋ ਅਜਿਹੇ ਸਾਰੇ ਬਣੇ ਮਾਹੌਲ ਨੂੰ ਜੀ ਡਾਕਟਰ ਸਾਹਿਬ?
ਪਹਿਲੀ ਗੱਲ ਤਾਂ ਜਿਹੜੀ ਲੈਂਡ ਪੂਲਿੰਗ ਦਾ ਮੁੱਦਾ ਹੈਗਾ, ਇਹ ਬਹੁਤ ਸੈਂਸਿਟਿਵ ਮੁੱਦਾ ਹੈ। ਆਪਾਂ ਸਭ ਨੂੰ ਪਤਾ ਹੈ ਕਿ ਜਦੋਂ ਵੀ ਕੋਈ ਜ਼ਮੀਨ ਅਕਵਾਇਰ ਕਰਨ ਦੀ ਕੋਸ਼ਿਸ਼ ਹੁੰਦੀ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਹੁੰਦੀ ਆ, ਤੇ ਉੱਥੇ ਬਹੁਤ ਵੱਡੀ ਰੈਜ਼ਿਸਟੈਂਸ ਮਿਲਦੀ ਆ। ਕਿਸਾਨ ਇਕੱਠੇ ਹੋ ਕੇ ਜਿਹੜਾ ਉਹ ਜਮਾਉਣਾ, ਮਤਲਬ ਬਚਾਉਣਾ ਚਾਹੁੰਦੇ ਆ। ਜਿੱਦਾਂ ਆਪਾਂ ਸਭ ਨੂੰ ਪਤਾ ਕਿ ਖੇਤੀ ਕਰਨ ਵਾਲੇ ਵਾਸਤੇ ਜ਼ਮੀਨ ਤੇ ਮਾਂ ਜਿਹੜੀ ਆ ਨਾ, ਉਹਨੂੰ ਬਰਾਬਰ ਸਮਝਿਆ ਜਾਂਦਾ। ਹਾਂ, ਇਹ ਗੱਲ ਠੀਕ ਹੈਗੀ ਹੈ ਕਿ ਪਿਛਲੇ ਸਮੇਂ 'ਚ ਕਿਸਾਨੀ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਰਹੀਆਂ ਔਰ ਕਿਸਾਨੀ ਢਾਂਚਾਗਤ ਸਮੱਸਿਆ ਦੇ ਵਿੱਚ ਹੈਗੀ ਆ, ਲੋਕਾਂ ਨੂੰ ਜ਼ਮੀਨ ਵੇਚਣੀ ਪਈ, ਕੌਡੀਆਂ ਭਾਅ ਵੇਚਣੀ ਪਈ। ਕੁਝ ਹਾਲਾਤ ਇਦਾਂ ਦੇ ਬਣ ਗਏ ਸੀਗੇ ਕਿ ਜ਼ਮੀਨ ਦੇ ਵਿੱਚੋਂ ਲੋਕਾਂ ਨੇ ਨਿਕਲਣਾ ਬਾਹਰ ਸ਼ੁਰੂ ਕਰ ਦਿੱਤਾ, ਚਾਹੇ ਉਹ ਲੋਕੀ ਬਾਹਰਲੇ ਪਾਸੇ ਆ ਗਏ, ਚਾਹੇ ਉੱਥੋਂ ਪਿੰਡਾਂ ਤੋਂ ਸ਼ਹਿਰਾਂ ਚਲੇ ਗਏ। ਉਹਦੇ ਬਹੁਤ ਸਾਰੇ ਕਾਰਨ ਸੀਗੇ ਜਿਨ੍ਹਾਂ ਕਰਕੇ ਉਹ ਆਪਣੇ ਤੌਰ ਤੇ ਕੁਝ ਨਾ ਕੁਝ ਜ਼ਮੀਨ ਜਿਹੜੀ ਉਹ ਦੇ ਦਿੱਤੀ ਜਾਂਦੀ ਸੀ ਜਾਂ ਉਹ ਖੇਤੀ ਦੇ ਉੱਤੇ ਕਿਸੇ ਹੋਰ ਨੂੰ ਠੇਕਾ ਠੇਕੇ ਤੇ ਦੇ ਦਿੰਦੇ ਸੀਗੇ। ਪਰ ਜਿਹੜਾ ਇਹ ਮੁੱਦਾ ਹੈਗਾ, ਜਿਹੜੀ ਖਾਸ ਕਰਕੇ ਸ਼ਹਿਰਾਂ ਦੇ ਪਾਸ ਵਾਲੀਆਂ ਜਿਹੜੀਆਂ ਜ਼ਮੀਨਾਂ ਵਾ, ਹਮੇਸ਼ਾ ਉਹਨਾਂ ਦਾ ਰੇਟ ਜਿਹੜੇ ਹੁੰਦੇ ਕਾਫੀ ਜਿਹੜੇ ਉਹ ਜ਼ਿਆਦਾ ਮਿਲਦੇ ਰਹਿੰਦੇ ਆ। ਉਹ ਕਿਸਾਨ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਜਿਸ ਤਰੀਕੇ ਨਾਲ ਵੇਚਣਾ ਚਾਹੇ। ਇਹ ਗੱਲ ਠੀਕ ਆ ਕਿ ਸਾਡੇ ਆਪਣੇ ਪ੍ਰਾਂਤ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਵਿੱਚ ਬਹੁਤ ਵੱਡੇ ਵੱਡੇ ਬਿਲਡਰ, ਸਰਕਾਰਾਂ 'ਚ ਬਹੁਤ ਸਾਰੇ ਬੰਦੇ ਹੈਗੇ ਜਿਹੜੇ ਬਹੁਤ ਵੱਡੇ ਵੱਡੇ ਬਿਲਡਰ ਜਿਹੜੇ ਸੀਗੇ, ਜਿਨ੍ਹਾਂ ਦਾ ਕੰਮ ਹੀ ਇਹ ਹੋ ਗਿਆ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਲੈਂਡ ਨੂੰ ਜਿਹੜਾ ਉਹ ਤੁਸੀਂ ਉਹਦੇ ਉੱਤੇ ਕਬਜ਼ਾ ਕੀਤਾ ਜਾਵੇ। ਆਪਾਂ ਸਭ ਨੂੰ ਪਤਾ ਕੁਝ ਐਮਐਲਏ ਸਾਹਿਬ ਜਿਹੜੇ ਹੈਗੇ ਆ ਉਹ ਜਾਂ ਹੋਰ ਐਮਪੀ ਸਾਹਿਬ ਜਿਹੜੇ ਵੀ ਹੈਗੇ, ਇਹ ਬਹੁਤ ਉਹਨਾਂ ਦਾ ਬਹੁਤ ਵੱਡਾ ਵੱਡਾ ਧੰਦਾ ਵੀ ਹੈਗਾ, ਉਹ ਬਹੁਤ ਪਾਰਟੀਆਂ ਵੀ ਬਦਲ ਲੈਂਦੇ, ਬਹੁਤ ਵੱਡਾ ਵੱਡਾ ਚੰਦਾ ਵੀ ਦੇ ਦਿੰਦੇ, ਕਿਉਂਕਿ ਇਹ 'ਚ ਪ੍ਰੋਫਿਟ ਬਹੁਤ ਜ਼ਿਆਦਾ।
ਹੂੰ ਜੀ।
ਔਰ ਦੂਸਰੇ ਪਾਸੇ ਇੱਕ ਸਧਾਰਨ ਕਿਸਾਨ ਹੁੰਦਾ, ਉਹਦੇ ਕੋਲ ਸਿਰਫ ਜ਼ਮੀਨ ਹੁੰਦੀ ਆ ਔਰ ਕਰਜ਼ੇ 'ਚ ਫਸਿਆ ਹੁੰਦਾ। ਉਹ ਜ਼ਮੀਨ ਕਿਸੇ ਨਾ ਕਿਸੇ ਤਰੀਕੇ ਨਾਲ ਲੈ ਲੈਂਦੇ ਆ, ਉਹ ਮੁੜ ਕੇ ਵਿਚਾਰਾ ਇੱਕ ਵਾਰੀ ਪੈਸੇ ਤਾਂ ਮਿਲ ਜਾਂਦੇ ਆ, ਪਰ ਪੈਸੇ ਨੂੰ ਇਨਵੈਸਟ ਕਰਨਾ ਉਹਦੇ ਲਈ ਬਹੁਤ ਮੁਸ਼ਕਲ ਹੋ ਜਾਂਦਾ। ਪਰ ਜਿਹੜਾ ਸਰਕਾਰ ਨੇ ਆਹ ਹੰਬਲਾ ਮਾਰਿਆ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਹੜੀ ਨੀਤੀ ਸੀਗੀ। ਇੱਕ ਪਾਸੇ ਜਿਹੜੇ ਅਸੀਂ ਨੈਸ਼ਨਲ ਹਾਈਵੇ ਹੋ ਰਹੇ ਉਹਨੂੰ ਰਜਿਸਟਰ ਕਰ ਰਹੇ ਹਾਂ, ਪਿੱਛੇ ਥੋੜਾ ਸਮਾਂ ਦੋ ਤਿੰਨ ਸਾਲ ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਤਿੰਨ ਕਾਨੂੰਨ ਜਿਹੜੇ ਸੀ ਉਹ ਤਾਂ ਖੇਤੀ ਨਾਲ ਜੁੜੇ ਸੀ, ਫਸਲਾਂ ਨਾਲ ਜੁੜੇ ਸੀਗੇ, ਉਹਦੇ ਉੱਤੇ ਕਿੱਡਾ ਵੱਡਾ ਜਿਹੜਾ ਇੱਕ ਅੰਦੋਲਨ ਖੜਾ ਕੀਤਾ ਔਰ ਇਹਨਾਂ ਨੇ ਲਿਆ ਕੇ ਸੱਠ ਪੈਂਹਠ ਹਜ਼ਾਰ ਏਕੜ ਜਿਹੜੀ ਜ਼ਮੀਨ ਸੀ ਉਹਦੀ ਨੋਟੀਫਿਕੇਸ਼ਨ ਜਿਹੜੀ ਨੋਟੀਫਿਕੇਸ਼ਨ ਕਰ ਦਿੱਤੀ। ਮਤਲਬ ਕੌਣ ਸਮਝਾਉਣ ਵਾਲਾ, ਇਹਦੇ ਪਿੱਛੇ ਕੌਣ ਹੈਗਾ ਕਿ ਭਗਵੰਤ ਸਿੰਘ ਮਾਨ ਨੂੰ ਇਹ ਨਹੀਂ ਪਤਾ ਵੀ ਇਲੈਕਸ਼ਨ ਸਾਲ ਡੇਢ ਸਾਲ ਨੂੰ ਇਲੈਕਸ਼ਨ ਹੋਣ ਵਾਲੀ ਹੈ, ਮੁੱਦਾ ਬਹੁਤ ਸੈਂਸਿਟਿਵ ਸੀਰੀਅਸ ਮੁੱਦਾ ਹੈ। ਪਹਿਲਾਂ ਵੀ ਸਰਕਾਰਾਂ ਨੇ ਬਹੁਤ ਵੱਡੇ ਇਸ ਕਿਸਮ ਦੇ ਜਿਹੜੇ ਹੈਗੇ ਆ ਹੰਬਲੇ ਮਾਰੇ ਸੀ। ਮਿਸਾਲ ਦੇ ਤੌਰ ਤੇ ਦੋ ਹਜ਼ਾਰ ਛੇ ਸੱਤ ਦੇ ਵਿੱਚ ਅਮਰਿੰਦਰ ਸਿੰਘ ਦੀ ਸਰਕਾਰ ਨੇ ਸਾਡੇ ਮਾਨਾ ਵਾਲੇ ਦੇ ਵਿੱਚ ਇੱਕ ਹਜ਼ਾਰ ਗਿਆਰਾਂ ਸੌ ਏਕੜ ਦੀ ਨੋਟੀਫਿਕੇਸ਼ਨ ਦੇ ਦਿੱਤੀ ਕਿ ਕੋਈ ਐਸ ਈ ਜ਼ੈਡ ਬਣਾਉਣਾ ਹੈ, ਔਰ ਉਹ 'ਚ ਕਈ ਪਿੰਡ ਆਉਂਦੇ ਸੀ, ਪਰ ਬਹੁਤ ਵੱਡਾ ਜਿਹੜਾ ਸੀ ਉੱਥੇ ਅੰਦੋਲਨ ਹੋਇਆ, ਟ੍ਰੇਨਾਂ ਰੋਕੀਆਂ ਗਈਆਂ। ਔਰ ਮੈਨੂੰ ਅਜੇ ਵੀ ਯਾਦ ਹੈਗਾ ਕਿ ਸੋਨੀਆ ਗਾਂਧੀ ਜੀ ਜਿਹੜੇ ਜਲੰਧਰ ਤੋਂ ਅੰਮ੍ਰਿਤਸਰ ਬਾਈ ਟ੍ਰੇਨ ਆ ਰਹੇ, ਬਾਈ ਬੱਸ ਰੋਡ ਆ ਰਹੇ ਸੀਗੇ, ਉਹਨਾਂ ਨੂੰ ਜਲੰਧਰ 'ਚ ਜੰਡਿਆਲੇ ਕੋਲ ਰੋਕ ਦਿੱਤਾ ਗਿਆ।
ਹੂੰ
ਔਰ ਇਹਨਾਂ ਦੀ ਸਰਕਾਰ ਪੰਜਾਬ ਸਰਕਾਰ ਸੀ, ਇਹਨਾਂ ਦੀ ਕੇਂਦਰ ਵਿੱਚ ਸਰਕਾਰ ਸੀ, ਤੇ ਸੋਨੀਆ ਗਾਂਧੀ ਜੀ ਨੂੰ ਉੱਥੋਂ ਪਿਛਾਂਹ ਮੁੜਨਾ ਪਿਆ ਔਰ ਸਰਕਾਰ ਨੂੰ ਇਹ ਪਾਲਿਸੀ ਅਨਡਨ ਕਰਨੀ ਪਈ। ਤੇ ਕਿਉਂਕਿ ਇਹ ਜਿਹੜਾ ਜਿਹੜਾ ਮਸਲਾ ਹੈਗਾ ਇਹ ਬਹੁਤ ਸੀਰੀਅਸ ਹੈਗਾ, ਸਰਕਾਰ ਦੀ ਇੰਟੈਂਸ਼ਨ ਦੇ ਉੱਤੇ ਲੋਕਾਂ ਨੂੰ ਸ਼ੱਕ ਬਹੁਤ ਆ।
ਹੂੰ
ਅਸਲ ਦੇ ਵਿੱਚ ਗੱਲ ਇਹ ਹੈਗਾ ਕਿ ਠੀਕ ਆ, ਜੇ ਸਰਕਾਰ ਦੀ ਮਨਸ਼ਾ ਚੰਗੀ ਹੋ ਸਕਦੀ ਆ ਕਿ ਪ੍ਰਾਈਵੇਟ ਜਿਹੜੇ ਬਿਲਡਰਸ ਹੈਗੇ ਆ ਜਾਂ ਪ੍ਰਾਈਵੇਟ ਜਿਹੜੇ ਪਲੇਅਰਸ ਹੈਗੇ ਆ ਉਹ ਬਹੁਤ ਵੱਡੀਆਂ ਠੱਗੀਆਂ ਮਾਰਦੇ ਆ, ਕਿ ਕਹਿੰਦੀ ਸਰਕਾਰ ਦੇ ਵਿੱਚੋਂ ਜ਼ਮੀਨ ਸਸਤੀ ਵੀ ਲੈ ਲੈਂਦੇ ਆ, ਜਿੱਦਾਂ ਲੋੜ ਹੁੰਦੀ ਕਿਸੇ ਨੂੰ ਆਲੇ ਦੁਆਲੇ ਘੇਰ ਕੇ ਉਹ ਜਿਹੜੀ ਵਿਚਲੀ ਜ਼ਮੀਨ ਰਹਿ ਜਾਂਦੀ ਉਹਦੇ ਰਸਤੇ ਰੋਕ ਦਿੰਦੇ ਆ, ਕਾਮਨ ਸਾਰਾ ਕੁਝ ਕਰ ਲੈਂਦੇ ਆ। ਜਿੱਦਾਂ ਹੁਣ ਚੰਡੀਗੜ੍ਹ 'ਚ ਹੋਇਆ, ਲੁਧਿਆਣੇ 'ਚ ਹੋਇਆ, ਸਾਰੇ ਪ੍ਰਾਈਵੇਟ ਪਲੇਅਰ ਨੇ ਬਹੁਤ ਕੁਝ ਕੀਤਾ, ਕੋਈ ਰੂਲਸ ਰੈਗੂਲੇਸ਼ਨ ਨਹੀਂ ਲਾਗੂ ਹੁੰਦੇ। ਪਰ ਸਮੱਸਿਆ ਵੱਡੀ ਗੱਲ ਹੈ ਕਿ ਜੇ ਕਲੋਨੀ ਬਣਦੀ, ਕਲੋਨੀ ਤਾਂ ਸਟੇਟ 'ਚ ਹੀ ਬਣਦੀ ਹੈ, ਇਹ ਪੰਜਾਬ ਸਰਕਾਰ ਕਿਉਂ ਰੂਲ ਨਹੀਂ ਲਾਗੂ ਕਰਦੀ?
ਹੂੰ
ਕਿਉਂ ਉਹਨਾਂ ਨੇ ਜਿਹੜੇ ਗਲਤ ਕੰਮ ਕਰਦੇ ਉਹਨਾਂ ਤੇ ਬੁਲਡੋਜ਼ਰ ਚਲਾਉਂਦੀ, ਕਿਉਂ ਨਹੀਂ ਉਹਨਾਂ ਨੂੰ ਫੜ ਕੇ ਦਿੰਦੀ? ਪਰ ਫੜ ਕੇ ਕੀ ਦੇਵੇ, ਬਹੁਤੇ ਲੋਕ ਤਾਂ ਇਸ ਵੇਲੇ ਸਰਕਾਰ ਦਾ ਤਾਂ ਕੰਮ ਹੀ ਹੈਗਾ ਵੀ ਪੈਸੇ ਸਿਰਫ ਇਸ ਪਾਸੇ ਵੱਲੋਂ ਆ ਰਹੇ ਆ, ਇਸ ਕਰਕੇ ਉਹਦੀ ਪੁਸ਼ਤ ਪਨਾਹੀ ਕਰਦੇ ਆ। ਤਾਂ ਇਸ ਕਰਕੇ ਮੇਰਾ ਕਹਿਣ ਤੋਂ ਭਾਵ ਹੈ ਕਿ ਕੀ ਪੰਜਾਬ ਦਾ ਇਹਨਾਂ ਦਾ ਏਜੰਡਾ ਕੀ ਹੈ? ਸ਼ਹਿਰ ਕਿਉਂ ਵਸਾਉਣੇ ਆ? ਕਿ ਪਿੰਡਾਂ ਦੇ ਵਿੱਚ ਵਸਣ ਦੀ ਜਗ੍ਹਾ ਨਹੀਂ ਹੈਗੀ? ਸ਼ਹਿਰ ਤਾਂ ਅੱਗੇ ਬਹੁਤ ਗੰਦੇ ਆ, ਸ਼ਹਿਰਾਂ ਦੇ ਵਿੱਚ ਅੱਗੇ ਵੀ ਕਿਸ ਕਿਸਮ ਦੀ ਜਿਹੜੀ ਅਨਈਵਨ ਦੀ ਕਿਸਮ ਦੀ ਜਿਹੜੀ ਡਿਵੈਲਪਮੈਂਟ ਹੋਈ ਆ ਜਾਂ ਗਰੋਥ ਹੋਈ ਆ, ਕੋਈ ਪ੍ਰੋਪਰ ਉੱਥੇ ਸੜਕਾਂ ਨਹੀਂ ਹੈ, ਕੋਈ ਸੀਵਰੇਜ ਨਹੀਂ ਹੈ, ਕੋਈ ਪਾਣੀ ਦਾ ਨਿਕਾਸ ਨਹੀਂ ਹੈ, ਕੋਈ ਬਿਜਲੀ ਨਹੀਂ ਹੈ, ਕੋਈ ਕੁਛ ਵੀ ਨਹੀਂ ਹੈ। ਬਹੁਤ ਸਾਰੀ ਜਗ੍ਹਾ ਕਈਆਂ ਥਾਂ ਤੇ ਖਾਲੀ ਪਈ ਆ। ਤੁਸੀਂ ਕਿਤੇ ਬਠਿੰਡੇ ਨੂੰ ਜਾਓ ਤੇ ਬਠਿੰਡੇ ਤੋਂ ਲੇਕ ਤੋਂ ਉਰਲੇ ਪਾਸੇ ਵੱਲ ਮੇਰੇ ਖਿਆਲ ਇੱਕ ਬਹੁਤ ਵੱਡਾ ਜਿਹੜਾ ਉੱਥੇ ਕੱਟਿਆ ਸੀ ਉਹਨਾਂ ਨੇ, ਸਿਟੀ ਬਣਾਈ ਸੀਗੀ, ਇਹ ਭੰਗੂ ਸੀ ਸ਼ਾਇਦ, ਤੇ ਉੱਤੋਂ ਗੋਨਿਆਂ ਵਾਲੇ ਪਾਸੇ ਕਿੰਨੀ ਜਗ੍ਹਾ ਪਈ, ਤਾਂ ਹੋਰ ਥਾਵਾਂ ਤੇ ਪਈ, ਅੰਮ੍ਰਿਤਸਰ ਦੇ ਵੀ ਪਈ ਹੈ, ਗੁਰਦਾਸਪੁਰ 'ਚ ਪਈ ਆ, ਜਲੰਧਰ ਦੇ ਵਿੱਚ ਪਈ ਆ।
ਹੂੰ
ਤਾਂ ਸਰਕਾਰ ਨੂੰ ਦਿਸਦਾ ਹੀ ਇਹ ਆ ਕਿ ਇਹ ਜ਼ਮੀਨ ਹੈਗੀ ਆ ਕਿਸੇ ਨਾ ਕਿਸੇ ਨੂੰ ਹੜੱਪੋ। ਇਸ ਅਸਲ 'ਚ ਸਰਕਾਰਾਂ ਜਿਹੜੀਆਂ ਹੈਗੀਆਂ, ਇਹ ਸਰਕਾਰਾਂ ਦੇ ਮਗਰ ਬਹੁਤ ਵੱਡੇ ਵੱਡੇ ਜਿਹੜੇ ਕਰੋਨੀ ਕੈਪੀਟਲਿਸਟ ਆ, ਬਹੁਤ ਵੱਡੇ ਵੱਡੇ ਸ਼ਾਰਕ ਜਿਹੜੇ ਹੈਗੇ ਆ, ਕਿਉਂਕਿ ਪੰਜਾਬ 'ਚ ਹੁਣ ਜ਼ਿਆਦਾ ਨਸ਼ੇ ਰਹਿ ਗਏ ਤੇ ਜਾਂ ਫਿਰ ਇਹ ਜ਼ਮੀਨਾਂ ਹੈਗੀਆਂ, ਹੋਰ ਤਾਂ ਪੰਜਾਬ ਦੇ ਵਿੱਚ ਰਿਹਾ ਕੀ? ਕੋਈ ਇੰਡਸਟਰੀ ਵਾਲਾ ਕੰਮ ਉਹਦੇ ਵਿੱਚ ਨਹੀਂ ਹੈਗਾ, ਕੋਈ ਹੋਰ ਪ੍ਰੋਪਰ ਇੰਪਲੋਇਮੈਂਟ ਹੈ ਨਹੀਂ ਉਹਦੇ ਵਿੱਚੋਂ। ਤਾਂ ਇਸ ਕਰਕੇ ਜਿਹੜੀ ਪਾਲਿਸੀ ਲੈ ਕੇ ਆਏ, ਇਹ ਪਾਲਿਸੀ ਇਹਨਾਂ ਸਰਕਾਰ ਦੀ ਗਲੇ ਦੀ ਜਿਹੜੀ ਇੱਕ ਹੱਡੀ ਬਣੂਗੀ, ਇਹਨੇ ਫਸਣਾ ਵਾ। ਔਰ ਮੈਂ ਬਹੁਤ ਜ਼ਿੰਮੇਵਾਰੀ ਨਾਲ ਕਹਿ ਸਕਦਾ ਇਹ ਸਰਕਾਰ ਨੂੰ ਵਾਪਸ ਲੈਣੀ ਪੈਣੀ ਆ।
ਓਕੇ
ਸਰਕਾਰ 'ਚ ਇੰਨਾ ਦਮ ਨਹੀਂ ਹੈਗਾ, ਜਾਂ ਜਿਹੜੇ ਮਗਰ ਦੇ ਆਕਾ ਬੈਠੇ ਆ, ਉਹ ਤੇ ਹੁੰਦਾ ਨਾ ਪਿੰਡ ਨੂੰ ਲੱਗੀ ਅੱਗ ਤੇ ਜਿਹੜੀ ਹੈ ਹੁੰਦੀ ਜਾਂਦੀ ਵੀ ਉਹ ਤੇ ਉਹਨਾਂ ਦੇ ਟਪੂਸਣੀਆਂ ਮਾਰ ਕੇ ਕਿਤੇ ਨਾ ਕਿਤੇ ਤੁਰ ਜਾਣਾ ਵਾ, ਭੁਗਤਣੀ ਇਹਨਾਂ ਨੂੰ ਪੈਣੀ ਆ। ਤਾਂ ਜਿੰਨੀ ਇਸ ਵੇਲੇ ਰਾਦਰ ਕਿਸਾਨਾਂ ਨੂੰ ਇੱਕ ਮੁੱਦਾ ਵੀ ਦੇ ਦਿੱਤਾ, ਪਰ ਦੂਸਰੇ ਪਾਸੇ ਇੱਕ ਵੱਡੀ ਚਾਲ ਮੈਨੂੰ ਇਹ ਦਿਖਦੀ ਆ, ਡਬਲਯੂ ਟੀ ਦੇ ਤੌਰ ਦੇ ਉੱਤੇ ਜਾਂ ਅਮਰੀਕਾ ਦੇ ਨਾਲ ਹਿੰਦੁਸਤਾਨ ਦਾ ਐਗਰੀਕਲਚਰ ਦੇ ਉੱਤੇ ਅਮਰੀਕਾ ਬਹੁਤ ਉੱਤੇ ਪ੍ਰੈਸ਼ਰ ਪਾ ਰਿਹਾ। ਅਠਾਈ ਉਨੱਤੀ ਵਾਰੀ ਟਰੰਪ ਬਾਰ-ਬਾਰ ਮੋਦੀ ਸਾਹਿਬ ਕਹਿ ਰਿਹਾ ਵੀ ਮੈਂ ਉਹਦਾ ਫੈਸਲਾ ਕਰਾਇਆ, ਔਰ ਇਹ ਜਿਹੜਾ ਲੋਕਾਂ ਦਾ ਧਿਆਨ ਰਾਦਰ ਉਹਦੇ ਉੱਤੇ ਹੋਣਾ ਚਾਹੀਦਾ ਵੀ ਕੋਈ ਇਦਾਂ ਦਾ ਅਨਫੇਵਰੇਬਲ ਫੈਸਲਾ ਨਾ ਹੋ ਜਾਵੇ। ਸਾਰੀ ਕਿਸਾਨ ਜਥੇਬੰਦੀਆਂ, ਉੱਥੇ ਪੰਜਾਬ ਨਹੀਂ ਹੈ, ਉੱਥੇ ਸਾਰਾ ਐਸਕੇਐਮ ਹੈਗਾ ਜਿਹੜਾ ਛੇ ਸੱਤ ਸੌ ਜਥੇਬੰਦੀ ਹੈਗੀ ਸਾਰੀਆਂ ਸਟੇਟਾਂ ਦੀ, ਖੇਤੀ ਨੂੰ ਬਚਾਉਣ ਲਈ, ਖੇਤ ਨੂੰ ਬਚਾਉਣ ਲਈ, ਕਿਸਾਨ ਨੂੰ ਬਚਾਉਣ ਲਈ, ਕਿਉਂਕਿ ਪੰਜਾਬ ਹਮੇਸ਼ਾ ਮੋਢੀ ਹੁੰਦਾ ਵਾ, ਇਨੀਸ਼ੀਏਟਿਵ ਲੈਂਦਾ ਵਾ, ਤੇ ਇਸ ਕਰਕੇ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਇੱਧਰ ਉਲਝਾਈ ਰੱਖੋ ਤੇ ਬਾਕੀ ਜੋ ਕੇਂਦਰ ਨੇ ਕਰਨਾ ਆਪਣਾ ਕੰਮ ਉਸ ਤਰੀਕੇ ਨਾਲ ਕਰ ਸਕਦੇ।
ਹੂੰ ਹੂੰ
ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਸਰਕਾਰ ਦੀ ਕ੍ਰੈਡੀਬਿਲਟੀ ਬਹੁਤ ਲੋ ਹੈਗੀ ਆ, ਸਰਕਾਰ ਕੋਲ ਰਿਸੋਰਸ ਨਹੀਂ ਹੈਗੇ ਜੋ ਕਹਿੰਦੇ ਆ, ਪੈਸੇ ਨਹੀਂ ਹੈਗੇ, ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ, ਪੈਨਸ਼ਨਾਂ ਨੂੰ ਪੈਨਸ਼ਨ ਦੇਣ ਲਈ ਪੈਸੇ ਨਹੀਂ ਹੈਗੇ, ਔਰ ਖਾਸ ਕਰਕੇ ਕਰਜ਼ੇ ਦੇ ਵਿੱਚ ਲੱਦੇ ਪਏ ਆ, ਕਰਜ਼ਾ ਲਈ ਜਾ ਰਹੇ ਆ, ਕੋਈ ਏਜੰਡਾ ਨਹੀਂ ਹੈ, ਕੋਈ ਪਾਲਿਸੀ ਨਹੀਂ ਹੈ। ਕਿਸਾਨ ਨੀਤੀ ਜਿਹੜੀ ਸੀ ਪਿਛਲੇ ਸਾਢੇ ਤਿੰਨ ਸਾਲ ਤੋਂ ਹੋ ਗਏ ਆ, ਕੀ ਕੋਈ ਇਹ ਕਿਸਾਨੀ ਦੀ ਨੀਤੀ ਲੈ ਕੇ ਆਏ ਆ? ਡਰਾਫਟ ਬਣਿਆ ਵਾ ਕਿ ਉਹਨੂੰ ਲਾਗੂ ਕੀਤਾ ਵਾ? ਤੋ ਇਸ ਕਰਕੇ ਇਹ ਇੱਕ ਇਹਨਾਂ ਦਾ ਲਾਸਟ ਸਟ੍ਰੋ ਸੀ, ਜਿੱਦਾਂ ਹੁੰਦਾ ਵੀ ਜ਼ੋਰ ਮਾਰੋ, ਪੈਂਹਠ ਸੱਠ ਹਜ਼ਾਰ ਏਕੜ ਜ਼ਮੀਨ ਲੈ ਕੇ ਉਹ ਆਪਣੇ ਬੰਦੇ ਲੈ ਆਓ, ਉਹ ਖਰੀਦ ਲੈਣਗੇ ਤੇ ਚਾਰ ਪੈਸੇ ਕੱਢ ਕੇ ਉਹ ਲੈ ਜਾਣਗੇ, ਬਾਕੀ ਥੋੜਾ ਬਹੁਤਾ ਇਹਨਾਂ ਨੂੰ ਵੀ ਦੇ ਜਾਣਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਜੇ ਤਾਕਤ ਦੇ ਵਿੱਚ ਰਹਿੰਦੇ ਆ ਤਾਂ ਵੀ ਠੀਕ ਵਾ, ਜੇ ਨਹੀਂ ਰਹਿੰਦੇ ਤੇ ਇਹਨਾਂ ਦਾ ਰੋਟੀ ਪਾਣੀ ਜਾਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਹੈਗੀਆਂ ਉਹਨਾਂ ਦਾ ਕੁਛ ਨਾ ਕੁਛ ਬਣ ਜਾਵੇ। ਤੇ ਬਹੁਤ ਹੀ ਮੈਂ ਕਹਿੰਦਾ ਵੀ ਉਸ ਕਿਸਮ ਦਾ ਫੈਸਲਾ ਹੈਗਾ ਜਿਹੜਾ ਆਪਣੇ ਪੈਰਾਂ ਤੇ ਸਰਕਾਰ ਨੇ ਆਪ ਕੁਹਾੜੀ ਮਾਰਨ ਵਾਲਾ ਫੈਸਲਾ ਕੀਤਾ, ਸ਼ਾਇਦ ਇਹਨਾਂ ਨੇ ਆਪਣਾ ਦਿਮਾਗ ਜਿਹੜਾ ਉਹਦੇ ਤੇ ਅਪਲਾਈ ਨਹੀਂ ਕੀਤਾ।
ਹੂੰ ਹੂੰ ਡਾਕਟਰ ਸਾਹਿਬ, ਤੁਸੀਂ ਇੱਕ ਬੜੀ ਵੱਡੀ ਗੱਲ ਕੀਤੀ ਹੈ ਕਿ ਇਸ ਤੋਂ ਪਹਿਲਾਂ ਹਾਈਵੇ ਦੇ ਵਿੱਚ ਪੰਜਾਬ ਦੀ ਬਹੁਤ ਵੱਡੇ ਪੱਧਰ ਉੱਤੇ ਉਪਜਾਊ ਜ਼ਮੀਨ ਆ ਗਈ ਤੇ ਇਸ ਤੋਂ ਬਾਅਦ ਹੁਣ ਜਿਹੜਾ ਲੈਂਡ ਪੂਲਿੰਗ ਦਾ ਵੱਡੇ ਪੱਧਰ ਉੱਤੇ ਕਹਾੜਾ। ਜੇਕਰ ਵੇਖਿਆ ਜਾਵੇ ਤਾਂ ਪੰਜਾਬ ਨੂੰ ਇੱਕ ਬ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਸ਼ਹਿਰ ਬਣਾਉਣ ਦੀ ਇੱਕ ਯੋਜਨਾ ਹੈ ਕਿ ਸਾਰਾ ਪੰਜਾਬ ਸ਼ਹਿਰ ਬਣ ਜਾਏ, ਪਿੰਡ ਖਤਮ ਹੋ ਜਾਣ। ਕੀ ਆਪਾਂ ਦੇਖਦੇ ਹਾਂ ਕਿ ਪੰਜਾਬ ਦਾ ਮੁਹਾਂਦਰਾ ਬਾਕੀ ਖਤਰੇ 'ਚ ਹੈ ਜਿਹੜਾ ਹੈ ਅਗਲੇ ਸਮੇਂ? ਜਿੱਦਾਂ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ ਤੇ ਨਾਲ ਅਮਰੀਕਾ ਦੇ ਨਾਲ ਸਮਝੌਤਾ, ਖੈਰ ਦੂਜੇ ਗੇੜ ਦੀ ਗੱਲਬਾਤ ਪਤਾ ਲੱਗਿਆ ਕਿ ਅੱਜ ਸ਼ੁਰੂ ਵੀ ਹੋ ਰਹੀ ਹੈ ਜਿਹੜੀ ਭਾਰਤ ਸਰਕਾਰ ਦੇ ਨਾਲ। ਤੁਸੀਂ ਇੱਕ ਵੱਡੀ ਗੱਲ ਕੀਤੀ ਕਿ ਧਿਆਨ ਭਟਕਾਉਣ ਦਾ ਯਤਨ ਤਾਂ ਨਹੀਂ ਕਿ ਲੈਂਡ ਪੂਲਿੰਗ ਦੇ ਇਰਦ ਗਿਰਦ ਮਾਹੌਲ ਨੂੰ ਸਾਰੇ ਨੂੰ ਰੱਖ ਕੇ ਜਿਹੜਾ ਕੌਮਾਂਤਰੀ ਪੱਧਰ ਉੱਤੇ ਜਿਹੜਾ ਅਮਰੀਕਾ ਨਾਲ ਸਮਝੌਤਾ, ਜਿਹਦੇ ਵਿੱਚ ਖੇਤੀਬਾੜੀ ਇੱਕ ਵੱਡੇ ਪੱਧਰ ਉੱਤੇ ਇੱਕ ਵੱਡੀ ਮੱਦ ਹੈ। ਜੀ ਡਾਕਟਰ ਸਾਹਿਬ।
ਨਹੀਂ, ਦੇਖੋ ਤੁਸੀਂ, ਇਹ ਕਿਸਾਨਾਂ ਨੇ ਹੁਣ ਉਹਦੇ ਤੇ ਮੰਥਨ ਕਰਨਾ ਸੀ, ਭਾਵੇਂ ਕਿ ਇਹਨਾਂ ਕਿਸਾਨ ਜਥੇਬੰਦੀਆਂ ਵੀ ਤੁਸੀਂ ਦੇਖੋ ਵੀ ਉਹ ਇੱਦਾਂ ਦੀਆਂ ਜਥੇਬੰਦੀਆਂ ਆ ਗਈਆਂ ਕਿ ਜਿਹੜੀਆਂ ਉਹ ਵੀ ਸਰਕਾਰ ਦੇ ਟੇਟੇ ਚੜ੍ਹ ਕੇ ਉਹਨਾਂ ਨੇ ਵੀ ਜਿਹੜਾ ਹੈਗਾ ਸਰਕਾਰ ਦਾ ਪੱਖ ਪੂਰ ਦੇਣੀ, ਉਹ ਇਰਰੈਲੇਵੈਂਟ ਹੋ ਜਾਣਗੀਆਂ।
ਹੂੰ
ਹੁਣ ਸਮਾਂ ਉਹ ਆ ਗਿਆ ਕਿ ਉਹੀ ਕਿਸਾਨ ਜਥੇਬੰਦੀ ਰੈਲੇਵੈਂਟ ਰਹੂਗੀ, ਉਹੀ ਕਿਸਾਨ ਲੀਡਰ ਰੈਲੇਵੈਂਟ ਰਹਿਣਗੇ ਜਿਹੜੇ ਕਿਸਾਨ ਹਿੱਤਾਂ ਦੀ ਗੱਲ ਕਰਨਗੇ, ਜਿਹੜੇ ਸਿਰਫ ਆਪਣੀ ਦੁਕਾਨ ਚਮਕਾਉਣ ਵਾਸਤੇ ਜਾਂ ਪ੍ਰੈਸ ਕਾਨਫਰੰਸ ਕਰਾਉਣ ਵਾਸਤੇ ਤੇ ਜਾਂ ਆਪਣੇ ਆਪ ਨੂੰ ਥੋੜਾ ਹਾਈਲਾਈਟ ਰੱਖਣਾ, ਤੇ ਹੌਲੀ ਹੌਲੀ ਉਹਨਾਂ ਨੇ ਡਿਸਪੀਅਰ ਹੋ ਜਾਣਾ ਉਹ ਸਾਰੇ ਉਸ ਉਹਦੇ ਵਿੱਚੋਂ। ਇਹ ਗੱਲ ਠੀਕ ਹੈਗੀ ਹੈ ਕਿ ਤੁਸੀਂ ਏਜੰਡਾ ਲੌਂਗ ਟਰਮ ਹੈ ਨਾ, ਕਿਉਂਕਿ ਟ੍ਰੇਡ ਦੀ ਗੱਲ ਤੁਸੀਂ ਦੇਖੋ ਕਿ ਪਾਕਿਸਤਾਨ ਨਾਲ ਲੜਾਈ ਲੱਗ ਰਹੀ ਆ ਤੇ ਤੁਸੀਂ ਕਹਿੰਦੇ ਵੀ ਅਸੀਂ ਲੜਾਈ ਬੰਦ ਕਰ ਰਹੇ ਹਾਂ ਜੀ, ਅਸੀਂ ਦੱਸਿਆ ਉਹਨਾਂ ਨੂੰ ਜੀ ਅਸੀਂ ਇੰਨਾ ਕੁ ਕੰਮ ਕਰਨਾ, ਇਹਦਾ ਮਤਲਬ ਬਹੁਤ ਲੌਂਗ ਟਰਮ ਏਜੰਡਾ ਹੈਗਾ ਕਿ ਇਹਨੂੰ ਇੱਕ ਟ੍ਰਾਂਜ਼ਿਟ ਬਣਾਉਣਾ।
ਹੂੰ
ਇਹ ਰਸਤਾ ਉਹ ਰਸਤਾ ਵਾ ਜਿਹੜਾ ਦੇਸ਼ ਨੂੰ ਯੂਰਪ ਤੱਕ ਹੀ, ਇੰਗਲੈਂਡ ਤੱਕ ਜਿਹੜਾ ਹੈਗਾ ਰੋਡ ਦੇ ਰਸਤੇ ਤੱਕ ਜੋੜਦਾ ਹੈ, ਔਰ ਜਿਹਦੇ ਵਿੱਚੋਂ ਕੋਈ ਸਵਾ ਸੌ ਡੇਢ ਸੌ ਜਿਹੜੇ ਦੇਸ਼ ਰਹਿੰਦੇ ਆ ਜਿਨ੍ਹਾਂ ਦੇ ਨਾਲ ਹਿੰਦੁਸਤਾਨ ਦਾ ਜਿਹੜਾ ਇੱਥੋਂ ਦੇ ਲੋਕਾਂ ਦਾ ਜਿਹੜਾ ਇੱਥੋਂ ਦੇ ਜੋ ਵੀ ਹੈਗੇ ਵਪਾਰ ਵੱਧ ਸਕਦਾ। ਸੜਕਾਂ ਬਣ ਰਹੀਆਂ, ਪਰ ਚੱਕਰ ਹੈ ਵੀ ਇੱਕ ਪਾਸਾ ਵੇਖਿਆ ਆਪਾਂ ਕਹਿੰਦੇ ਸੜਕ ਬਣਨੀ ਚਾਹੀਦੀ ਆ, ਪਰ ਚੱਕਰ ਇਹ ਆ ਵੀ ਜਿਹੜੇ ਕਿਸਾਨਾਂ ਦੀ ਜ਼ਮੀਨ ਲਈ ਜਾਂਦੀ ਆ ਉਹਨਾਂ ਨੂੰ ਸੜਕ ਬਣਨਾ ਕੀ ਫਾਇਦਾ?
ਹੂੰ
ਕੀ ਉਹਨਾਂ ਨੂੰ ਉਹ ਜਿਹੜਾ ਅਸੀਂ ਬ੍ਰੌਡਰ ਕੰਟੈਕਸਟ ਦੇਖਦੇ ਹਾਂ ਕਿ ਉਹਨਾਂ ਨੇ ਕਾਰਾਂ ਚਲਾਉਣੀਆਂ ਉਹਦੇ ਉੱਤੇ ਦੋ ਕਿੱਲਿਆਂ ਵਾਲੇ ਜੇ ਕੋਈ ਸਾਰੀ ਜ਼ਮੀਨ ਲੈ ਲਈ, ਕੀ ਉਹਦੇ ਉੱਤੇ ਕੋਈ ਉਹਨਾਂ ਨੇ ਬਿਜ਼ਨਸ ਕਰਨਾ, ਉਹ ਸਾਰਾ ਤੁਸੀਂ ਖਤਮ ਕਰ ਦਿੰਦੇ। ਫਿਰ ਸੜਕਾਂ ਏਦਾਂ ਦੀਆਂ ਬਣਦੀਆਂ ਕਿ ਜਿਹੜੇ ਲਾਗੋਂ ਦੇ ਲੰਘਦੇ ਪਿੰਡ ਹੈਗੇ ਆ ਜਾਂ ਜਿਹੜੇ ਸ਼ਹਿਰ ਹੈਗੇ ਆ ਉਹਨਾਂ ਦੀ ਵੀ ਕੋਈ ਐਕਸੈਸ ਨਹੀਂ ਰਹਿ ਜਾਂਦੀ। ਤੁਸੀਂ ਇਹ ਦੇਖੋ ਇੱਥੋਂ ਜਿਹੜਾ ਅੰਮ੍ਰਿਤਸਰ ਤੋਂ ਜਾਮਨਗਰ ਨੂੰ ਬਣ ਰਿਹਾ ਹੈ ਜਾਂ ਉੱਥੋਂ ਦਿੱਲੀ ਤੋਂ ਦੇਹਰਾਦੂਨ ਨੂੰ ਬਣ ਰਿਹਾ ਹੈ, ਤੁਸੀਂ ਬਾਹਰ ਨਹੀਂ ਨਿਕਲ ਸਕਦੇ ਇਹਦੇ ਵਿੱਚੋਂ। ਤੁਸੀਂ ਐਂਟਰ ਕਰਨਾ ਵਾ, ਤੁਸੀਂ ਉਹਦੇ ਵਿੱਚੋਂ ਅੱਗੇ ਐਂਟਰ ਕਰਕੇ ਜਦੋਂ ਜਿਹੜਾ ਹੈਗਾ ਵਿੱਚੇ ਵਿੱਚ ਰਹੋਗੇ, ਵਿੱਚੇ ਪੈਟਰੋਲ ਪੰਪ ਆ ਸਾਰਾ ਜਿਹੜਾ ਜਾਮਨਗਰ ਵਾਲਾ ਇੱਕ ਹਜ਼ਾਰ ਕਿਲੋਮੀਟਰ ਵਾਲਾ ਹੈਗਾ ਸਾਰਾ ਦਾ ਸਾਰਾ ਜਿਹੜਾ ਉਹ ਜੀਓ ਵਾਲਿਆਂ ਨੂੰ ਦਿੱਤਾ ਵਾ, ਪੈਟਰੋਲ ਪੰਪ ਉਹਦੇ ਆ, ਹੈ ਗੈਸਟ ਹਾਊਸ ਉਹਦੇ ਆ, ਵਰਕਸ਼ਾਪਾਂ ਉਹਦੀਆਂ ਹੋਣਗੀਆਂ, ਸਾਰਾ ਕੁਝ ਉਹਨੂੰ ਦੇ ਦਿੱਤਾ ਤੁਸੀਂ।
ਹੂੰ
ਤੁਸੀਂ ਆਪਣਾ ਟਰੈਕਟਰ ਨਹੀਂ ਚੜਾ ਸਕਦੇ। ਮੈਂ ਤਾਂ ਅੱਜ ਦੇਖ ਰਿਹਾ ਸੀਗਾ ਕਿ ਇੱਕ ਨਵਾਂ ਐਕਸਪ੍ਰੈਸ ਸ਼ੁਰੂ ਕੀਤਾ, ਉਹਦੇ ਤੇ ਜੇ ਟੂ ਵੀਲਰ ਵੀ ਕੋਈ ਲੈ ਕੇ ਜਾਂਦਾ ਤਾਂ ਉਹਦੇ ਤੇ ਵੀ ਟੈਕਸ ਲੱਗੂਗਾ। ਨਵਾਂ ਐਕਸਪ੍ਰੈਸ ਪਹਿਲੀ ਵਾਰੀ ਹੋਇਆ ਟੂ ਵੀਲਰ ਤੇ ਥ੍ਰੀ ਵੀਲਰ ਤੇ ਵੀ ਜਿਹੜਾ ਐਕਸਪ੍ਰੈਸ।
ਹੂੰ
ਪੰਜਾਬ ਆਲਰੇਡੀ ਜਿਹੜਾ ਹੈਗਾ ਵਾ ਉਹ ਅਰਬਨਾਈਜ਼ਡ ਹੋਇਆ। ਪੰਜਾਬ ਮਹਾਰਾਸ਼ਟਰ ਤੋਂ ਬਾਅਦ ਪਹਿਲਾ ਸਟੇਟ ਸਟੇਟ ਹੈਗਾ ਤੇ ਅਰਬਨਾਈਜੇਸ਼ਨ। ਅਰਬਨਾਈਜੇਸ਼ਨ ਕੀ ਹੁੰਦੀ ਹੈ? ਹਰ ਪਿੰਡ ਨੂੰ ਸੜਕ ਜਾਂਦੀ ਆ, ਸਾਡੇ ਬਿਜਲੀ ਆ, ਸਾਡੀ ਕਨੈਕਟੀਵਿਟੀ ਹੈਗੀ ਆ।
ਹੂੰ
ਛੋਟਾ ਜਿਹਾ ਪੰਜਾਬ ਆ, ਤਿੰਨਾਂ ਸਾਢੇ ਤਿੰਨਾਂ ਘੰਟਿਆਂ ਚੋਂ ਅਸੀਂ ਇੱਕ ਪਾਸੋਂ ਦੂਸਰੇ ਪਾਸੇ ਪਹੁੰਚ ਸਕਦੇ ਆ, ਸਾਰੀਆਂ ਸਾਨੂੰ ਸਹੂਲਤਾਂ ਮਿਲਦੀਆਂ, ਕਮਿਊਨੀਕੇਸ਼ਨ ਸਾਡੇ ਕੋਲ ਹੈਗੀ ਆ, ਲੋਕਾਂ ਕੋਲ ਵਹੀਕਲ ਸਾਰਾ ਕੁਝ ਹੈਗਾ।
ਹੂੰ ਜੀ
ਰਦਰ ਤੁਸੀਂ ਇਹ ਕਰੋ ਕਿ ਪਿੰਡਾਂ ਨੂੰ ਕਿੱਦਾਂ ਡਿਵੈਲਪ ਕਰ ਸਕਦੇ? ਪਿੰਡਾਂ ਨੂੰ ਡਿਵੈਲਪ ਕਰਨ ਵਾਸਤੇ ਖੇਤੀਬਾੜੀ ਤੇ ਇਨਵੈਸਟ ਕਰਨਾ ਪੈਂਦਾ, ਉਹ ਇਹਨਾਂ ਕੋਲ ਹੈ ਕੁਛ ਨਹੀਂਗਾ। ਉਹ ਇਹਨਾਂ ਨੇ ਕਿਉਂਕਿ ਏਜੰਡਾ ਇਹ ਵੀ ਸਾਰੇ ਜਿਹੜੇ ਆ ਉਹ ਡਬਲਯੂ ਟੀ ਵਾਲਾ ਚਲਾਉਣ ਡਏ ਆ ਕਿ ਕਿਸਾਨੀ ਨੂੰ ਵਿੱਚ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ ਡਿਸਟਰਬ ਕੀਤਾ ਜਾਵੇ। ਕੋਈ ਨਹੀਂ ਸੋਚਦਾ ਕਿਸਾਨ ਅੱਗੇ ਹੀ ਮਾਰੇ ਆ, ਅੱਸੀ ਪਚਾਸੀ ਪਰਸੈਂਟ ਨੱਬੇ ਪਰਸੈਂਟ ਕਿਸਾਨਾਂ ਦੀ ਖੇਤੀ ਨਾਲ ਗੁਜ਼ਾਰਾ ਨਹੀਂ ਹੁੰਦਾ।
ਹੂੰ
ਤੁਸੀਂ ਉਹਨਾਂ ਨੂੰ ਬਾਹਰ ਧੱਕੇ ਬਾਹਰ ਸੁੱਟਣਾ ਚਾਹੁੰਦੇ, ਉਹਨਾਂ ਕੋਲ ਆਲਟਰਨੇਟਿਵ ਕੀ ਹੈਗਾ? ਤੁਸੀਂ ਉਹਨਾਂ ਕੋਲ ਕੋਈ ਵਾਇਬਲ ਉਹਨਾਂ ਦੀ ਕੋਈ ਇੰਪਲਾਇਮੈਂਟ ਦਾ ਸਾਧਨ ਕਰਦੇ ਕਿਉਂ ਨਹੀਂ? ਪਿੰਡ ਡਿਵੈਲਪ ਕਰਦੇ ਕਿਉਂ ਨਹੀਂ? ਤੁਸੀਂ ਪਿੰਡਾਂ ਦੇ ਵਿੱਚ ਇਹ ਸਹੂਲਤਾਂ ਪੈਦਾ ਕਰ ਦਿੰਦੇ, ਜਾਂ ਜਿਹੜੀਆਂ ਇਹ ਸਹੂਲਤਾਂ ਸ਼ਹਿਰਾਂ ਦੀ ਕਿੰਨਾ ਲੋਕਾਂ ਵਾਸਤੇ, ਕਿਹੜੇ ਲੋਕੀ ਆਉਣਗੇ ਕਿ ਪਿੰਡਾਂ 'ਚ ਉੱਠ ਕੇ ਆਉਣਗੇ? ਉਹ ਆਲਰੇਡੀ ਸੈਚੂਰੇਸ਼ਨ ਪੁਆਇੰਟ ਤੇ ਪਹੁੰਚ ਗਿਆ। ਪਿੰਡਾਂ 'ਚ ਲੋਕੀ ਉੱਠ ਕੇ ਆਏ ਸੀ ਜਦੋਂ ਗ੍ਰੀਨ ਰੈਵੋਲੂਸ਼ਨ ਸੀਗਾ, ਜਦੋਂ ਲੋਕਾਂ ਦੀ ਆਮਦਨ ਵਧੀ ਸੀ, ਜਾਂ ਪਿੰਡਾਂ 'ਚ ਲੋਕੀ ਡਰਦੇ ਉੱਠ ਕੇ ਆਏ ਜਦੋਂ ਅੱਤਵਾਦ ਸੀਗਾ, ਉਦੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਇਆ, ਉਸ ਤੋਂ ਬਾਅਦ ਖੜੋਤ ਹੋ ਗਏ।
ਹੂੰ
ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਘਰ ਜਿਹੜੇ ਤੁਹਾਡੇ ਖਾਲੀ ਪਏ। ਪੰਜਾਬ ਦੀ ਪਾਪੂਲੇਸ਼ਨ ਡੈਮੋਗ੍ਰਾਫਿਕ ਸਟਰਕਚਰ ਵੈਸੇ ਚੇਂਜ ਹੋ ਰਿਹਾ। ਜਿਹੜੀ ਤੁਸੀਂ ਗੱਲ ਕੀਤੀ ਸੀਗੀ, ਇਹ ਬਹੁਤ ਸੀਰੀਅਸ ਸਵਾਲ ਅੱਜ ਤੋਂ ਜਦੋਂ ਵੀ ਸੈਂਸਸ ਹੋਇਆ ਇਹ ਸਭ ਸਾਹਮਣੇ ਸਵਾਲ ਆਉਣਾ ਤੁਹਾਡੇ ਕਿ ਕਿਸ ਕਿਸਮ ਦੀ ਪਾਪੂਲੇਸ਼ਨ ਜਿਹੜੀ ਆ ਇੱਥੇ ਹਾਵੀ ਹੋ ਰਹੀ ਆ, ਕਿਸ ਕਿਸਮ ਦਾ ਏਜੰਡਾ ਹਾਵੀ ਹੋ ਰਿਹਾ।
ਹੂੰ
ਤਾਂ ਇਹ ਸਰਕਾਰ ਜਿਹੜੀ ਪੰਜਾਬੀਆਂ ਦੀ ਸਰਕਾਰ ਸੀਗੀ ਜਾਂ ਇਹ ਸਰਕਾਰ ਜਿਹਨੂੰ ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਸੀਗਾ, ਲੋਕਾਂ ਦਾ ਏਜੰਡਾ ਬਣਾਉਣ ਦੀ ਬਜਾਏ ਕੀ ਲੋਕਾਂ ਨੇ ਇਹਦੇ ਬਾਰੇ ਪੁੱਛਿਆ?
ਕਿ ਜਿਹੜੇ ਸਟੇਕ ਹੋਲਡਰ ਸੀ, ਕਿਸਾਨਾਂ ਨੂੰ ਤੁਸੀਂ ਪਾਲਿਸੀ ਬਣਾ ਕੇ ਦੇ ਦਿੱਤੀ ਨਾ, ਤੁਹਾਡਾ ਪਾਲਿਸੀ ਡਾਕੂਮੈਂਟ ਕੁਛ ਕਹਿੰਦਾ, ਜਿਹੜੇ ਤੁਸੀਂ ਵਾਅਦੇ ਕਰਦੇ ਹੋ ਕੁਛ ਕਹਿੰਦੇ ਹੋ।
ਹੂੰ
ਕਿਹੜਾ ਬੰਦਾ ਦੇਖੂਗਾ ਦੋ ਸੌ ਗਜ ਦੇ ਪਲਾਟ ਦੇ ਵਿੱਚ ਕਮਰਸ਼ੀਅਲ ਯੂਨਿਟ ਬਣਾਉਣ ਵਾਸਤੇ ਕਿੰਨੇ ਕਰੋੜ ਰੁਪਈਆ ਚਾਹੀਦਾ? ਹਜ਼ਾਰ ਗਜ ਦੀ ਕੋਠੀ ਦੇ ਵਿੱਚ ਕੋਠੀ ਦੀ ਲੋੜ ਆ ਉਹਨੂੰ ਕਿ ਨਹੀਂ ਹੈਗੀ? ਸਾਡਾ ਤਾਂ ਆਲਰੇਡੀ ਪਿੰਡ ਵੀ ਖਾਲੀ ਪਏ ਆ, ਸਾਡੇ ਸ਼ਹਿਰਾਂ ਦੇ ਵਿੱਚ ਵੀ ਬਹੁਤ ਸਾਰੇ ਘਰ ਤੁਸੀਂ ਦੇਖ ਲਓ ਵੀ ਬਹੁਤ ਘਰ ਜਿਹੜੇ ਅੰਡਰ ਯੂਟਿਲਾਈਜ਼ ਹੈਗੇ ਉਸ ਤਰੀਕੇ ਦੇ ਨਾਲ। ਸੋ ਕਹਿਣ ਤੋਂ ਭਾਵ ਹੈ ਕਿ ਪਿਛਲੇ ਪਾਸੇ ਜਿਹਨੇ ਕਹਿਤਾ ਵੀ ਆਹ ਤਰੀਕਾ ਹੈਗਾ, ਇਹਦੇ ਨਾਲ ਲੁੱਟਮਾਰ ਵੱਧ ਸਕਦੀ ਹੈ। ਸਾਰੀ ਸਰਕਾਰ ਦਾ ਜਾਂ ਪਾਲਿਸੀ ਮੇਕਰ ਦਾ ਏਜੰਡਾ ਪਿੰਡ ਨਹੀਂ ਹੈਗਾ, ਪਿੰਡ ਦੇ ਲੋਕ ਨਹੀਂ। ਪਿੰਡ ਦਾ ਮਤਲਬ ਇਹ ਨਹੀਂ ਵੀ ਇਕੱਲੇ ਉੱਥੇ ਸਿੱਖ ਹੀ ਆ ਜਾਂ ਕਿਸਾਨ ਹੈਗੇ ਆ, ਜਿਹੜਾ ਵੀ ਆਮ ਲੋਕ ਹੈਗੇ। ਸ਼ਹਿਰਾਂ ਦੇ ਵਿੱਚ ਵੀ ਤੁਸੀਂ ਦੇਖੋ ਵੀ ਇੱਕ ਪਾਸੇ ਤੁਸੀਂ ਦਿੱਲੀ ਦੀ ਦੇਖ ਲਓ, ਬੀਜੇਪੀ ਜਿੱਥੇ ਵੀ ਆਈ ਆ, ਜਿੱਥੇ ਗਰੀਬ ਲੋਕ ਬੈਠੇ ਸੀਗੇ, ਜਿੱਥੇ ਹੁਣ ਥੋੜੀ ਬਹੁਤ ਜਗ੍ਹਾ ਮਿਲੀ, ਸਭ ਨੂੰ ਬੁਲਡੋਜ਼ਰ ਕਰਕੇ ਹੋਰ ਦਹਿਸ਼ਤ ਪਾ ਕੇ ਉਹਨਾਂ ਨੂੰ ਪਿੱਛੇ ਭਜਾਈ ਜਾ ਰਹੇ ਆ। ਇਹਦੇ ਨਵੀਂ ਐਥਨਿਕ ਕਲੀਨਜ਼ਿੰਗ ਹੋਣ ਡਈ ਆ। ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀ, ਜਿਹੜਾ ਪੰਜਾਬ ਦੀ ਜਿਹੜੀ ਸੈਂਸਸ ਹੋਊਗੀ, ਉਹਨੇ ਕਈ ਕਿਸਮ ਦੇ ਸਵਾਲ ਖੜੇ ਕਰਨੇ ਆ ਕਿ ਸਰਕਾਰ ਉਹਦੇ ਬਾਰੇ ਏਜੰਡਾ ਹੈ, ਕੱਲ੍ਹ ਨੂੰ ਕੀ ਸਮੱਸਿਆ ਪੈਦਾ ਹੋ ਜਾਣਗੀਆਂ।
ਹੂੰ
ਧੱਕੇ ਨਾਲ ਤੇ ਪੰਜਾਬ ਨੂੰ ਕੋਈ ਕੁਝ ਕਰ ਨਹੀਂ ਸਕਦਾ, ਆਪਾਂ ਸਭ ਨੂੰ ਪਤਾ। ਇੱਕ ਬੰਦਾ ਵੀ ਖੜਾ ਹੋਊਗਾ ਨਾ, ਉਹ ਵੀ ਲੜੂ ਅਖੀਰ ਤੱਕ। ਪਰ ਇਹ ਸਰਕਾਰਾਂ ਦੀ ਨੀਤੀ ਜਿਹੜਾ ਆਲਰੇਡੀ ਪੰਜਾਬ ਦੇ ਲੋਕ ਨੇ ਡਿਸਟਰਬਡ ਹੈ, ਕਰਜ਼ਾ ਜਾ ਰਿਹਾ ਸੀ ਇੱਕ ਲੱਖ ਕਰੋੜ ਰੁਪਏ ਦੇ ਕਰੀਬ ਕਰਜ਼ਾ ਹੋ ਗਿਆ ਕਿਸਾਨਾਂ ਦੇ ਸਿਰ ਦੇ ਉੱਤੇ। ਜਿੰਨਾ ਜਿੰਨਾ ਕਰਜ਼ਾ ਹੈਗਾ ਵਾ ਉਹ ਤੁਸੀਂ ਵਾਪਸ ਦਿੱਤਾ ਨਹੀਂ ਜਾ ਸਕਦਾ। ਖੇਤੀ ਤੁਹਾਡੀ ਵੈਸੇ ਲਾਹੇਬੰਦੀ ਨਹੀਂ ਹੈਗੀ, ਖੇਤੀ ਤੋਂ ਬਿਨਾਂ ਹੋਰ ਕਿਤੇ ਇੰਪਲਾਇਮੈਂਟ ਨਹੀਂ ਹੈਗੀ। ਜਿਹੜਾ ਥੋੜਾ ਬਹੁਤਾ ਲੋਕਾਂ ਨੂੰ ਆਸ ਸੀ ਬਾਹਰ ਅੰਦਰ ਨਿਆਣੇ ਭੇਜਦੇ ਸੀ, ਉਹ ਸਾਰਾ ਕੁਝ ਬੰਦ, ਤਕਰੀਬਨ ਬੰਦ ਹੋ ਗਿਆ ਉਸ ਤਰੀਕੇ ਦੇ ਨਾਲ। ਬਣੂ ਕੀ ਉੱਥੇ ਕੱਲ ਨੂੰ ਆਉਣ ਵਾਲੇ ਦਸਾਂ ਵੀਹਾਂ ਸਾਲਾਂ ਨੂੰ?
ਹੂੰ
ਇਹ ਤਾਂ ਪੰਜ ਸਾਲ ਲਾ ਕੇ ਚਲੇ ਗਏ, ਜਿੱਦਾਂ ਅਕਾਲੀ ਪੰਦਰਾਂ ਸਾਲ ਲਾ ਕੇ ਚਲੇ ਗਏ, ਕਾਂਗਰਸ ਵਾਲੇ ਪੰਦਰਾਂ ਸਾਲ ਲਾ ਗਏ ਅੱਤਵਾਦ ਤੋਂ ਬਾਅਦ, ਇਹ ਪੰਜ ਸਾਲ ਲਾ ਕੇ ਚਲੇ ਜਾਣਗੇ, ਘਰਾਂ 'ਚ ਬਹਿ ਜਾਣਗੇ, ਪੱਕੀਆਂ ਥਾਵਾਂ ਤੇ ਬਹਿ ਜਾਣਗੇ ਇਹਨਾਂ ਨੂੰ। ਪਰ ਜਿਹੜੀ ਜਨਤਾ ਹੈਗੀ ਆ, ਜਿਹੜੀ ਪਾਪੂਲੇਸ਼ਨ ਹੈਗੀ ਆ, ਜਿਹੜੀ ਜਿਹੜੀ ਖਾਸ ਕਰਕੇ ਅਨਪੜ੍ਹਤਾ ਵਾਲਾ ਕੰਮ ਆ, ਤੁਸੀਂ ਕਿੱਦਾਂ ਲੋਕਾਂ ਨੂੰ ਕਿੱਤਾ ਮੁਖੀ ਬਣਾਉਣਾ, ਕਿੱਦਾਂ ਲੋਕਾਂ ਸੈਂਸ ਆਫ ਸਿਕਿਉਰਿਟੀ ਪੈਦਾ ਕਰਨੀ ਆ, ਜਾਂ ਕਿੱਦਾਂ ਤੁਸੀਂ ਪੰਜਾਬ ਨੂੰ ਜਿਹੜਾ ਇੱਕ ਰੰਗਲੇ ਪੰਜਾਬ ਦੀਆਂ ਗੱਲਾਂ ਸੀ, ਹੁਣ ਤਾਂ ਗਾਉਣ ਵਜਾਉਣ ਦਾ ਕੰਮ ਹੀ ਰਹਿ ਗਿਆ ਨਾ, ਨਾਰੇ ਲਾਈ ਚਲੋ। ਇੰਦਰਾ ਗਾਂਧੀ ਨੇ ਕਿਹਾ ਗਰੀਬੀ ਹਟਾਓ, ਇਹਨਾਂ ਕਿਹਾ ਰੰਗਲਾ ਪੰਜਾਬ ਆ। ਇਹਨਾਂ ਨੂੰ ਪੁੱਛੇ ਰੰਗਲਾ ਪੰਜਾਬ ਬਣਾਉਣ ਵਾਲੀਆਂ ਇਹ ਸਾਰੀਆਂ ਗੱਲਾਂ ਹੈਗੀਆਂ ਇਹਨਾਂ ਦੀਆਂ। ਤੋ ਇਹ ਪੰਜਾਬ ਦੇ ਵਿੱਚ ਜਿੱਦੀ ਆਸ ਨਾਲ ਲਿਆਂਦੇ ਗਏ ਸੀ, ਮੈਨੂੰ ਜਾਪਦਾ ਦੂਸਰਿਆਂ ਨੇ ਬਹੁਤ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ। ਉਹਨਾਂ ਦਾ ਵੀ, ਅਕਾਲੀਆਂ ਦਾ ਵੀ, ਕਾਂਗਰਸੀਆਂ ਦਾ ਵੀ ਏਜੰਡਾ ਇਹੀ ਸੀਗਾ, ਪਰ ਲੋਕਾਂ ਨੇ ਉਹਨਾਂ ਨੂੰ ਤਾਂ ਸਭ ਸਿਖਾਇਆ, ਇਹਨਾਂ ਨੂੰ ਅੱਗੇ ਲੈ ਕੇ ਆਏ। ਅਲਟੀਮੇਟਲੀ ਇਹਨਾਂ ਸੋਚਿਆ ਹੀ ਨਹੀਂ ਕਿ ਅਸੀਂ ਲੋਕਾਂ ਨਾਲ ਬਹੁਤ ਵੱਡਾ ਧੋਖਾ ਕਰ ਰਹੇ ਹਾਂ। ਅੱਸੀ ਪਰਸੈਂਟ ਛੋਟੇ ਕਿਸਾਨਾਂ ਨੇ ਇਹਨਾਂ ਨੂੰ ਵੋਟ ਪਾਈਆਂ ਪੰਜ ਕਿੱਲੇ ਤੋਂ ਘੱਟ। ਚੁਤਾਲੀ ਪਰਸੈਂਟ ਟੋਟਲ ਜਿਹੜੇ ਕਿਸਾਨ ਸੀ ਪੰਜਾਬ ਦੇ ਵੀਹ ਸੌ ਬਾਈ ਦੇ ਵਿੱਚ, ਉਹਨਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ। ਹੂੰ ਇਹਦਾ ਮਤਲਬ ਹੈਗਾ ਕਿ ਵੋਟਾਂ ਲੈਣ ਤੋਂ ਬਾਅਦ ਉਹ ਇਹਨਾਂ ਦੇ ਕਿਤੇ ਏਜੰਡੇ ਤੇ ਨਹੀਂ ਹੈਗੇ।
ਹੂੰ
ਤੇ ਇਹਦੇ ਨਾਲ ਕੀ ਹੋਊਗੀ? ਲਾਅਲੈਸਨੈਸ ਪੈਦਾ ਹੋਊ, ਇਨਸਿਕਿਉਰਿਟੀ ਪੈਦਾ ਹੋਊਗੀ। ਅੱਜ ਕਿਸਾਨਾਂ ਦਾ ਮੇਰੇ ਖਿਆਲ ਤੁਹਾਡੇ ਜਿਹੜਾ ਹੈਗਾ ਉੱਥੇ ਟਰੈਕਟਰ ਮਾਰਚ ਵੀ,
ਟਰੈਕਟਰ ਮਾਰਚ, ਹਾਂਜੀ ਬਿਲਕੁਲ, ਐਸ ਕੇ ਐਮ।
ਪੰਜਾਬ ਪਹਿਲਾਂ ਹੀ ਜਿਹੜਾ ਹੈਗਾ ਕਿਸਾਨਾਂ ਬਾਰੇ ਪਹਿਲਾਂ ਹੀ ਬਹੁਤ ਸਾਰੀਆਂ ਇਸ ਧਾਰਨਾ ਹੈਗੀਆਂ ਇੰਡਸਟਰੀ ਦੇ ਵਿੱਚ ਵੀ ਇਹ ਕੁਝ ਹੋਣ ਨਹੀਂ ਦਿੰਦੇ, ਇਹ ਧਰਨਾ ਲਾ ਕੇ ਬਹਿ ਜਾਂਦੇ ਆ। ਪਰ ਜਦੋਂ ਹਾਲਾਤ ਪੈਦਾ ਕੀਤੇ ਜਾਂਦੇ ਆ ਤੇ ਫਿਰ ਤਾਂ ਫਿਰ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਆ। ਪਰ ਅਲਟੀਮੇਟਲੀ ਸਫਰ ਇਹਦੇ ਵਿੱਚੋਂ ਪੰਜਾਬ ਕਰਦਾ।
ਹੂੰ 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 ਡਾਕਟਰ ਸਾਹਿਬ, ਫਿਰ ਅਜਿਹੇ ਪੰਜਾਬ ਪ੍ਰਤੀ ਬੜੇ ਖਤਰੇ ਭਰੇ, ਡਰਾਉਣੇ ਭਰੇ ਹਾਲਾਤ ਉੱਤੇ ਕੀ ਵਿਰੋਧੀ ਧਿਰਾਂ ਦਾ ਵੀ ਕੋਈ ਰੋਲ ਹੈ? ਕਿਵੇਂ ਰਹਿਣਾ ਚਾਹੀਦਾ ਉਹਨਾਂ ਨੂੰ ਇਸ ਪੋਜੀਸ਼ਨ ਦੇ ਵਿੱਚ?
ਵਿਰੋਧੀ ਧਿਰ ਕੀ ਕਰਦੇ ਆ? ਅੱਜ ਜਿਹੜੇ ਲੀਡਰ ਉੱਥੇ ਦੇ ਰਹੇ ਸਟੇਟਮੈਂਟਾਂ ਵੀ ਮੈਂ ਪਹਿਲਾਂ ਇਦਾਂ ਕਰਨ, ਉਹਨਾਂ ਕੀਤਾ ਕੀ ਆ?
ਹੂੰ
ਗੱਲ ਤੇ ਵੀ ਲੋਕੀ ਕੀ ਕਰਨ, ਕਿਤੇ ਥੋੜੀ ਬਹੁਤੀ ਆਸ ਹੋਵੇ ਲੋਕਾਂ ਨੂੰ। ਕੋਈ ਧਿਰ ਹੈਗੀ ਇਹਨਾਂ ਦੇ ਵਿੱਚ? ਅਕਾਲੀਆਂ ਦੀ ਕਿਹੜੀ ਧਿਰ ਜਿਹੜੀ ਲੋਕਾਂ ਦੇ ਨਾਲ ਖਲੋਊਗੀ?
ਹੂੰ
ਹੈਂ, ਕਾਂਗਰਸ ਵਾਲਿਆਂ ਨੇ ਕੀ ਕੀਤਾ? ਸਿਵਾਏ ਥੋੜੇ ਬੰਦਿਆਂ ਨੂੰ ਛੱਡ ਕੇ ਇਹੀ ਕਾਂਗਰਸ ਵਾਲਿਆਂ ਨੇ ਜਿਹੜੇ ਹੁਣ ਬੀਜੇਪੀ ਜਾ ਵੜੇ ਆ। ਹੂੰ ਤੇ ਲੋਕੀ ਕੀ ਕਰਨ? ਤੇ ਇਹ ਨਹੀਂ ਸਮਝ ਆਉਂਦੀ ਵੀ ਇੰਨਾ ਜ਼ਿਆਦਾ ਮਤਲਬ ਇਹਦੇ ਵਿੱਚ ਵੈਕਿਊਮ ਆ ਗਿਆ। ਇਸੇ ਕਰਕੇ ਲੋਕੀ ਅਬਰਪਟਲੀ ਬਿਹੇਵ ਕਰਦੇ ਆ। ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਵੀ ਸਾਡੀ ਬਾਂਹ ਕਿਹਨੇ ਫੜਨੀ ਆ, ਕਿਹਦੇ ਤੇ ਯਕੀਨ ਕਰਨਗੇ। ਮੰਨ ਲਓ ਕੱਲ ਨੂੰ ਕੀ ਕਹਿਣਗੇ, ਕਿਹਨੂੰ ਲੈ ਕੇ ਆਉਣਗੇ? ਕਾਂਗਰਸ ਨੂੰ ਲਿਆਉਣਗੇ ਜਾਂ ਅਕਾਲੀਆਂ ਨੂੰ ਲਿਆਉਣਗੇ? ਬੀਜੇਪੀ ਆਪਣਾ ਜੁਗਾੜ ਚਲਾਉਂਦੀ ਹੈ। ਸਾਰੇ ਵਿੱਚੋਂ ਅਲਟੀਮੇਟਲੀ ਸਾਰੀ ਗੇਮ ਦੇ ਵਿੱਚੋਂ ਬੀਜੇਪੀ ਗੇਨ ਕਰ ਰਹੀ ਹੈ, ਬੀਜੇਪੀ ਪੈਰ ਵਿਛਾ ਰਹੀ ਹੈ।
ਹੂੰ
ਦਲਿਤ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਆ, ਓਬੀਸੀ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਤੇ ਹੁਣ ਪੰਜਾਬ ਦੀ ਜਿਹੜੀ ਰਾਜਨੀਤੀ ਨੂੰ ਜਿਹੜਾ ਹੈਗਾ ਵਾ, ਉਹ ਕਿਸਾਨੀ ਤੇ ਨਾਨ ਕਿਸਾਨੀ, ਕਿਸੇ ਨੇ ਧਰਮ ਦੇ ਤੌਰ ਤੇ ਕਰਦੇ ਹੁੰਦੇ ਸੀਗੇ, ਸਿੱਖ ਮੈਜੋਰਟੀ।
ਹੂੰ
ਹੁਣ ਕਿਸਾਨੀ ਤੇ ਨਾਨ ਕਿਸਾਨੀ ਦਾ ਮੁੱਦਾ ਬਣਾਉਣ ਦਾ।
ਹੂੰ
ਹੁਣ ਆਹ ਜਿਹੜਾ ਮੁੱਦਾ ਕਿਸਾਨੀ ਦਾ ਬਣ ਗਿਆ ਜ਼ਮੀਨ ਵਾਲਾ, ਜਿਹੜੇ ਨਾਨ ਕਿਸਾਨੀ ਆ ਉਹਨੂੰ ਲੱਗੂ ਵੀ ਬਹੁਤ ਠੀਕ ਆ, ਉਹਨਾਂ ਏਜੰਡਾ ਹੀ ਨਹੀਂ ਕੋਈ ਇਹਦੇ ਵਿੱਚੋਂ, ਕੋਈ ਉਹਨਾਂ ਦੀ ਕੰਸਰਨ ਹੀ ਕੋਈ ਨਹੀਂ ਆ। ਤੇ ਜੇ ਕਿਸਾਨੀ ਨਾਨ ਕਿਸਾਨੀ ਦਾ ਏਜੰਡਾ ਬਣਦਾ ਵਾ ਤੇ ਫਿਰ ਤਾਂ ਕਿਸਾਨੀ ਹਾਰਦੀ ਉਹਦੇ ਵਿੱਚੋਂ, ਕਿਉਂਕਿ ਵੋਟਾਂ ਨਾਨ ਕਿਸਾਨੀ ਦੀਆਂ ਜ਼ਿਆਦਾ ਹੈ,
ਹੂੰ ਜੀ
ਤੇਤੀ ਪਰਸੈਂਟ ਦਲਿਤ ਭਾਈਚਾਰਾ ਹੈ ਇੱਥੇ, ਉਹਨਾਂ ਓਬੀਸੀ ਭਾਈਚਾਰਾ ਹੈ, ਠੀਕ ਆ। ਓਬੀਸੀ ਭਾਈਚਾਰਾ ਜਿਹੜਾ ਹੈਗਾ ਉਹ ਠੀਕ ਆ, ਉਹਦੇ ਵਿੱਚੋਂ ਕੋਈ ਜ਼ਮੀਨਾਂ ਹੈਗੀਆਂ, ਪਰ ਸਾਰੇ ਕੋਲ ਜ਼ਮੀਨਾਂ ਨਹੀਂ ਹੈਗੀਆਂ। ਸ਼ਹਿਰੀ ਤਬਕਾ ਕਿੰਨਾ ਜ਼ਿਆਦਾ ਹੈ। ਤੇ ਜਿਹੜਾ ਸਟੇਟ, ਜਿਹੜਾ ਪੰਜਾਬ ਕਿਸੇ ਵੇਲੇ ਕਹਿੰਦੇ ਵੀ ਇਹ ਕਮਿਊਨਿਟੀ ਡੋਮੀਨੇਟ ਕਰਦੀ ਆ ਜਾਂ ਆਹ ਕਲਾਸ ਡੋਮੀਨੇਟ ਕਰਦੀ ਹੈ, ਖਾਸ ਕਰਕੇ ਉੱਨੀ ਸੌ ਸਤਾਹਠ ਤੋਂ ਬਾਅਦ ਜਿਹੜੀ ਪੀਜ਼ੈਂਟਰੀ ਦੀ ਡੋਮੀਨੈਂਸ ਰਹੀ ਆ, ਮੈਨੂੰ ਉਹਦੇ ਉੱਤੇ ਕੁਐਸਚਨ ਮਾਰਕ ਲੱਗਦਾ।
ਹੂੰ
ਔਰ ਜਿਸ ਕਿਸਮ ਦੀ ਰਾਜਨੀਤੀ ਹੋ ਰਹੀ ਆ, ਕਾਂਗਰਸ ਨੇ ਵੀ ਉਦਾਂ ਦੀ ਕੀਤੀ ਹੈ, ਅਕਾਲੀਆਂ ਨੇ ਵੀ ਕੀਤੀ ਆ, ਜਿਸ ਤਰੀਕੇ ਨਾਲ ਬੀਜੇਪੀ ਨੂੰ ਸਪੇਸ ਦਿੱਤੀ ਆ।
ਹੂੰ
ਹੁਣ ਅਕਾਲੀ ਬੀਜੇਪੀ ਤੇ ਸਮਝੌਤੇ ਦੀ ਗੱਲ ਕਰਦੇ ਆ, ਪਰ ਵੱਡਾ ਸਵਾਲ ਇਹ ਹੈਗਾ, ਜਦੋਂ ਉੱਨੀ ਸੌ ਛਿਆਨਵੇਂ ਚ ਸਮਝੌਤਾ ਹੋਇਆ ਸੀ ਉਦੋਂ ਅਕਾਲੀ ਬਹੁਤ ਤਾਕਤਵਰ ਸੀ।
ਹੂੰ
ਉੱਨੀ ਸੌ ਛਿਆਨਵੇਂ ਦੇ ਵਿੱਚ ਅਕਾਲੀਆਂ ਨੇ ਬੀਐਸਪੀ ਨਾਲ ਸਮਝੌਤਾ ਕਰਕੇ ਤੇਰਾਂ ਦੇ ਵਿੱਚੋਂ ਅੱਠ ਸੀਟਾਂ ਇਹਨਾਂ ਜਿੱਤੀਆਂ ਸੀ, ਦੋ ਉਹਨਾਂ ਜਿੱਤੀਆਂ, ਕਾਂਗਰਸ ਨੂੰ ਸਿਰਫ ਤਿੰਨ ਮਿਲੀਆਂ ਸੀਗੀਆਂ।
ਹੂੰ
ਉਹਨਾਂ ਸਮਿਆਂ ਦੇ ਵਿੱਚ ਕਾਂਗਰਸ ਜਿਹੜੀ ਅਕਾਲੀ ਸੀ, ਇਹਨਾਂ ਨੇ ਬੇਅੰਤ ਸਿੰਘ ਦੇ ਸਮੇਂ ਵਿੱਚ ਦੋ ਬਾਈ ਇਲੈਕਸ਼ਨ, ਅਜਨਾਲੇ ਵਾਲੀ ਬਹੁਤ ਇੰਪੋਰਟੈਂਟ ਸੀ, ਰਤਨ ਸਿੰਘ ਅਜਨਾਲਾ ਜਿੱਤੇ ਸੀ, ਇੱਕ ਆ ਮਨਪ੍ਰੀਤ ਸਿੰਘ ਬਾਦਲ ਜਿਹੜੇ ਸੀਗੇ ਇਹ ਜਿੱਤੇ ਸੀ ਉਹਦੇ ਉੱਤੋਂ ਆਪਣੇ ਤੋਂ ਗਿੱਦੜਬਾਹਾ ਤੋਂ ਜਿੱਤੇ ਸੀ।
ਹੂੰ
ਸਭ ਤੋਂ ਇੰਪੋਰਟੈਂਟ ਪਾਰਟ ਸੀ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਬਾਦਲ ਅਕਾਲੀ ਦਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਹੁਤ ਵੱਡੀ ਜਿੱਤ ਮਿਲੀ ਸੀ। ਇਹਨਾਂ ਦਾ ਹੱਥ ਉੱਤੇ ਸੀ ਤਾਂ ਫੈਸਲਾ ਹੋਇਆ ਵੀ ਉਹ ਛੋਟੇ ਭਰਾ ਦਾ ਰੋਲ ਅਦਾ ਕਰੂਗਾ। ਤੇਈ ਸੀਟਾਂ ਨੂੰ ਵਿਧਾਨ ਸਭਾ 'ਚ ਮਿਲਣਗੀਆਂ, ਤਿੰਨ ਸੀਟਾਂ ਉਹਨੂੰ ਲੋਕ ਸਭਾ ਦੀਆਂ ਮਿਲਣਗੀਆਂ। ਹੁਣ ਤਾਂ ਬੀਜੇਪੀ ਦਾ ਵੋਟ ਸ਼ੇਅਰ ਅਕਾਲੀਆਂ ਨਾਲੋਂ ਜ਼ਿਆਦਾ ਹੋ ਗਿਆ।
ਹੂੰ
ਕੀ ਉਸੇ ਤੇ ਹੋਊਗਾ ਕਿ ਨਹੀਂ ਹੋਊਗਾ? ਅਜੇ ਕਿ ਦੋਵਾਂ ਨੇ ਕਰਨਾ ਵਾ ਕਿਸੇ ਨਾ ਕਿਸੇ ਤਰੀਕੇ ਨਾਲ, ਪਰ ਦੋਵਾਂ ਦੀ ਵੱਡੀ ਸਮੱਸਿਆ ਹੈਗੀ।
ਕੀ ਸਮਝੌ ਸਮਝੌਤੇ ਦੇ ਅਸਾਰ ਹੈਗੇ ਜੀ ਵੱਧ ਜਾਂ ਕਿਵੇਂ ਹੈ?
ਬੀਜੇਪੀ ਨੂੰ ਪਤਾ ਨਹੀਂ, ਕੋਸ਼ਿਸ਼ ਹੋ ਰਹੀ ਹੈ। ਵੇਖੋ, ਜਾਖੜ ਸਾਹਿਬ ਕਹਿ ਰਹੇ ਆ, ਅਕਾਲੀ ਦਲ ਵਾਲੇ ਦੱਬੀ ਜ਼ਬਾਨ ਨਾਲ ਕਹਿ ਰਹੇ ਆ, ਅੱਧਾ ਅਕਾਲੀ ਦਲ ਤਾਂ ਉਹਨਾਂ ਦੀ ਗੋਦੀ 'ਚ ਬੈਠਾ ਜਾ ਕੇ।
ਹੂੰ ਹੂੰ
ਦੇਖੋ ਨਾ, ਪਹਿਲੇ ਸਮੇਂ ਦੇ ਉੱਤੋਂ ਕਿਸ ਤਰੀਕੇ ਨਾਲ ਇੱਕ ਇੱਕ ਪੈਰ ਇਹ ਪਾਸੇ ਵਾਲਾ, ਬਾਪੂ ਇਹ ਪਾਸੇ ਵਾਲਾ।
ਅੱਧਾ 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 ਮਤਲਬ ਪੰਜ ਮੈਂਬਰੀ ਧਿਰ ਵਾਲਾ ਜਾਂ ਕੋਈ ਹੋਰ?
ਨਹੀਂ, ਤੁਸੀਂ ਦੇਖੋ ਢੀਂਡਸਾ ਸਾਹਿਬ ਵੀ ਵਕਾਲਤ ਕਰਦੇ ਸੀ ਉਹਦੇ, ਮਲੂਕਾ ਸਾਹਿਬ ਦੀ ਨੂੰਹ ਨੇ ਉੱਥੇ ਇਲੈਕਸ਼ਨ ਲੜ ਲਈ ਆ, ਉਹਨਾਂ ਦੇ ਮੁੰਡੇ ਨੇ ਲੜ ਲਈ ਆ।
ਹਾਂ ਬਿਲਕੁਲ। ਹੂੰ
ਰਤਨ ਸਿੰਘ ਅਜਨਾਲਾ ਦਾ ਮੁੰਡਾ ਜਿਹੜਾ ਐਮਐਲਏ ਰਿਹਾ ਸੀ ਉਸ ਪਾਸੇ ਵੱਲ ਚਲੇ ਗਿਆ। ਇੱਕ ਉਹ ਸਾਡੇ ਆਪਣੇ ਫਤਿਹਗੜ੍ਹ ਚੂੜੀਆਂ ਤੋਂ ਸੀਗਾ ਆਪਣਾ ਜਿਹੜਾ ਨਿਰਮਲ ਸਿੰਘ ਹੁੰਦਾ, ਉਹਦਾ ਮੁੰਡਾ।
ਨਿਰਮਲ ਸਿੰਘ।
ਬਹੁਤ ਸਾਰੇ ਇਦਾਂ ਦੇ ਹੈਗੇ, ਨਾਮ ਇਹਦੇ ਗਿਣਨੇ ਸ਼ੁਰੂ ਕਰ ਦਈਏ, ਸਾਰੇ ਉਸ ਪਾਸੇ ਚਲੇ ਗਏ, ਕਾਂਗਰਸ ਦੇ ਵਿੱਚੋਂ ਚਲੇ ਗਏ ਆ।
ਹਾਂ ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹੂੰ
ਬਾਜਵਾ ਸਾਹਿਬ ਇੱਕ ਛੋਟੇ ਸੀ, ਉਹ ਚਲੇ ਗਏ ਉੱਪਰ, ਅਮਰਿੰਦਰ ਸਿੰਘ ਦੇ ਅੱਧਾ ਟੱਬਰ ਹੀ ਨਾਲ ਲੈ ਕੇ ਉਸ ਪਾਸੇ ਚਲਾ ਗਿਆ।
ਹੂੰ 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 ਹੂੰ
ਅਕਾਲੀਆਂ ਪੱਲੇ ਕੀ ਰਹਿ ਗਿਆ ਇਸ ਤਰੀਕੇ ਨਾਲ? ਫਿਰ ਅਕਾਲੀਆਂ 'ਚ ਫਿਰ ਦੋ ਧਿਰਾਂ ਬੈਠੀਆਂ ਉਹਦੇ ਵਿੱਚੋਂ।
ਹੂੰ ਹਾਂਜੀ ਹਾਂ।
ਦੂਸਰੀ ਗੱਲ ਹੈ ਕਿ ਕਈ ਕਈ ਸਮੱਸਿਆ ਨਾ ਅਕਾਲੀਆਂ ਦੀਆਂ। ਹੁਣ ਜੇ ਅਕਾਲੀ ਦਲ ਦਾ ਸਮਝੌਤਾ ਹੁੰਦਾ ਤਾਂ ਕੀ ਬੀਜੇਪੀ ਇਹ ਇਹ ਤੇ ਮੰਨੂਗੀ? ਮੈਨੂੰ ਨਹੀਂ ਲੱਗਦਾ ਮੰਨੂਗੀ। ਜੇ ਅਕਾਲੀ ਦਲ ਆਪਣਾ ਸਟੈਂਡ ਡਿਲੂਟ ਕਰਦਾ ਵਾ ਤੇ ਅਕਾਲੀ ਦਲ ਦੀ ਕੀ ਕ੍ਰੈਡੀਬਿਲਿਟੀ ਰਹਿ ਜਾਂਦੀ ਹੈ? ਤਾਂ ਮੇਰਾ ਕਹਿਣ ਤੋਂ ਭਾਵ ਆ, ਜਦੋਂ ਇਦਾਂ ਦੀ ਸਿਚੁਏਸ਼ਨ ਹੁੰਦੀ ਹੈ, ਅਨਸਰਟਨਟੀ ਹੁੰਦੀ ਆ, ਤੇ ਫਿਰ ਇਦਾਂ ਦੇ ਲੋਕਾਂ ਦੇ ਜਿਹੜੀਆਂ ਇਸ ਕਿਸਮ ਦੀਆਂ ਪਾਰਟੀਆਂ ਜਿਹਨਾਂ ਕੋਲ ਪੈਸੇ ਵੀ ਹੈਗੇ ਆ, ਲੋਕ ਵੀ ਨਾਲ ਹੈਗੇ ਆ, ਔਰ ਉਹ ਬਾਰ-ਬਾਰ ਓਬੀਸੀ ਦੀ ਗੱਲ ਕਰਦੇ ਆ। ਬਾਰ-ਬਾਰ ਤੁਸੀਂ ਦੇਖੋ ਜਿਹੜਾ ਹਰਿਆਣੇ ਵਾਲੇ ਮੁੱਖ ਮੰਤਰੀ ਸਾਹਿਬ ਬਾਰ-ਬਾਰ ਉਹਨੂੰ ਲਿਆਂਦਾ ਜਾ ਰਿਹਾ ਇੱਥੇ। ਇਸੇ ਤਰੀਕੇ ਦੇ ਨਾਲ ਹੁਣ ਸ਼ਹਿਰੀ ਵੋਟਾਂ ਦੀ ਗੱਲ ਕੀਤੀ ਜਾ ਰਹੀ ਹੈ, ਸ਼ਹਿਰੀ ਵਰਸਸ ਪੇਂਡੂ ਕੀਤਾ ਜਾ ਰਿਹਾ ਹੈ, ਖੇਤੀਬਾੜੀ ਵਰਸਸ ਨਾਨ ਖੇਤੀਬਾੜੀ।
ਹੂੰ
ਭਗਵੰਤ ਸਿੰਘ ਮਾਨ ਵੀ ਇਹੀ ਕਰ ਰਿਹਾ ਨਾ, ਜਦੋਂ ਦੋ ਵੱਡੀਆਂ ਜਥੇਬੰਦੀਆਂ ਨੂੰ ਗੱਲਬਾਤ ਕਰਾਉਣ ਤੋਂ ਬਾਅਦ ਜਿਹੜੀ ਡਾਂਗ ਫੇਰੀ ਆ ਜਾਂ ਜਿਹੜਾ ਉਹਨਾਂ ਨੂੰ ਭਜਾਇਆ ਉੱਥੋਂ, ਜਾਂ ਵਿਚਾਰੇ ਦੇ ਟਰੈਕਟਰ ਜਿਹੜੇ ਤੋੜੇ ਆ, ਉਸ ਤੋਂ ਬਾਅਦ ਉਹ ਤਾਂ ਨਿਸ਼ਚਲ ਹੋ ਕੇ ਬਹਿ ਗਏ ਨਾ ਦੋਵੇਂ, ਕੋਈ ਉੱਠਦੇ ਹੁਣ ਉਹਦੇ ਉੱਤੇ।
ਹੂੰ ਹੂੰ
ਤੇ ਮਤਲਬ ਦੇਖੋ ਨਾ, ਉਹ ਕਿਤੇ ਦੇਖਦੇ ਆ ਡੱਲੇਵਾਲ ਸਾਹਿਬ ਹੁਣੀ ਬੀੜਾਂ ਦੀਆਂ ਗੱਲਾਂ ਕਰਨ ਡਏ ਹੁਣ ਵੀ ਜਿਹੜੀਆਂ ਬੀੜਾਂ ਕੋਲ
ਨਹੀਂ, ਡੱਲੇਵਾਲ ਸਾਹਿਬ ਨੇ ਹੁਣ ਅੰਦੋਲਨ ਦਾ ਜਿਹੜਾ ਰੁਖ ਬਦਲ ਲਿਆ ਜੀ, ਧਾਰਮਿਕ।
ਨਹੀਂ, ਉਹਦੀ ਪਹਿਲੇ ਪਹਿਲੇ ਕ੍ਰੈਡੀਬਿਲਿਟੀ ਲੂਜ਼ ਕਰ ਗਿਆ ਆਪਣੀ।
ਹੂੰ ਹੂੰ
ਇਹ ਬੀੜਾਂ ਦਾ ਕੰਮ ਤੇ ਜਿਹੜਾ ਧਾਰਮਿਕ ਜਥੇਬੰਦੀਆਂ ਦਾ ਕੰਮ ਹੈਗਾ, ਕਦੋਂ ਦੇ ਲੜਨ ਡਏ ਆ। ਤੇਰਾ ਕੰਮ ਤਾਂ ਕਿਸਾਨੀ ਦੇ ਪ੍ਰਤੀ ਜਿਹੜਾ ਹੈਗਾ ਤੂੰ ਸੁਹਿਰਦ ਰਹੋ, ਪਰ ਉਹ ਆਪਣਾ ਸਾਰਾ ਜਿਹੜਾ ਸੀ ਉਸ ਸਮੇਂ ਦੇ ਵਿੱਚ ਉਹ ਗਲੈਮਰਸ ਲਾਈਫ ਦੇ ਵਿੱਚ ਆਣ ਕੇ ਕੋਈ ਮੂੰਹ ਨੂੰ ਜੂਸ ਲਾ ਰਿਹਾ ਵਾ, ਕੋਈ ਦੂਸਰਾ ਆ ਰਿਹਾ ਵਾ, ਕੀ ਬਣਿਆ ਉਹਦੇ ਵਿੱਚੋਂ?
ਹੂੰ
ਕਿਸਾਨਾਂ ਦੀ ਜਿਹੜੀ ਵੱਡੀ ਜਿਹੜੀ ਕੰਸੋਲੀਡੇਟਡ ਫੋਰਸ ਸੀਗੀ ਉਹਨੂੰ ਡੈਂਟ ਪਾਇਆ।
ਔਰ ਇਹਦੇ ਨਾਲ ਹਰਿਆਣੇ ਦੇ ਵਿੱਚ ਕਾਂਗਰਸ ਨੇ ਇਲੈਕਸ਼ਨ ਹਾਰੀ ਆ। ਕਿਸਾਨੀ ਵੀ ਹੁਣ ਜਿਹੜੀ ਨਾ, ਜਿਹੜਾ ਜਿਹੜਾ ਇੰਪ੍ਰੈਸ਼ਨ ਸੀਗਾ, ਜਿਹੜੀ ਫੋਰਸ ਸੀਗੀ ਜਾਂ ਜਿਹੜਾ ਉਸ ਕਿਸਮ ਦਾ ਦਬਾਅ ਸੀਗਾ, ਜਿਸ ਤਰੀਕਾ ਕਿਸਾਨੀ ਵੀ ਵੰਡੀ ਗਈ ਆ, ਸੋਲਾਂ ਸਤਾਰਾਂ ਗਏ, ਬੱਤੀ ਇਸ ਪਾਸੇ ਲਾਏ ਆ, ਉਹਦੇ ਵਿੱਚ ਗੈਰ ਰਾਜਨੀਤਿਕ ਵਰਡ ਨਿਕਲ ਆਇਆ ਉਹਦੇ ਵਿੱਚੋਂ ਆਣ ਕੇ, ਔਰ ਸਾਲ ਡੇਢ ਸਾਲ ਇੱਥੇ ਮੋਰਚਾ ਲਾ ਛੱਡਿਆ। ਹਰਿਆਣੇ ਦੇ ਵਿੱਚ ਬੀਜੇਪੀ ਨੇ ਬੈਨੀਫਿਟ ਲਿਆ ਉਸ ਚੀਜ਼ ਦਾ। ਹੁਣ ਮੁੜ ਕੇ ਮੋਰਚਾ ਵੀ ਟੁੱਟ ਗਿਆ, ਹੁਣ ਮੋਰਚੇ ਦੀ ਥਾਂ ਤੇ ਹੋਰ ਹੀ ਗੱਲਾਂ ਕਰਨ ਡਏ ਪਏ ਦੂਸਰੇ ਪਾਸੇ ਵੱਲ। ਹੁਣ ਜਿਹੜਾ ਕੰਮ ਹੁਣ ਸਮੱਸਿਆ ਸਾਡੀ ਇਹ ਆ, ਜਿਹੜਾ ਕੰਮ ਪੋਲੀਟੀਕਲ ਨੇ ਕਰਨਾ ਹੁੰਦਾ ਵਾ, ਉਹ ਸਾਡੇ ਧਾਰਮਿਕ ਜਿਹੜੇ ਜਿਹੜੇ ਹੈਗੇ ਆ ਲੀਡਰ ਉਹ ਕਰਨ ਡਏ ਆ, ਜਥੇਦਾਰ ਸਾਹਿਬ ਜਿਹੜੇ ਹੈਗੇ ਸੀ ਉਹ ਪੋਲਿਟਿਕਸ ਦੀਆਂ ਗੱਲਾਂ ਕਰਨ ਡਏ ਆ, ਤੇ ਜਿਨ੍ਹਾਂ ਨੇ ਧਾਰਮਿਕ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਉਹ ਪੋਲਿਟਿਕਸ ਦੀਆਂ ਕਰਦੇ, ਜਿਹਨਾਂ ਪੋਲਿਟਿਕਸ ਦੀਆਂ ਕਰਨੀਆਂ ਹੁੰਦੀਆਂ ਉਹ ਧਾਰਮਿਕ ਮੁੱਦਿਆਂ ਵਾਲੇ ਪਾਸੇ ਤੁਰੇ। ਪੰਜਾਬ ਦਾ ਇਹ ਵੀ ਕ੍ਰਾਈਸਿਸ ਆ ਨਾ।
ਹੂੰ
ਜਦੋਂ ਇਦਾਂ ਦੀ ਸਿਚੁਏਸ਼ਨ ਹੋਵੇ ਤਾਂ ਨੈਚੁਰਲੀ ਤੁਹਾਡਾ ਕੰਸੈਂਸਸ ਨਹੀਂ ਬਣਦਾ, ਤੁਹਾਡਾ ਉਹਨਾਂ ਪ੍ਰੈਸ਼ਰ ਨਹੀਂ ਰਹਿੰਦਾ ਉਹਦੇ ਉੱਤੇ। ਸਰਕਾਰਾਂ ਬਹੁਤ ਤਕੜੀਆਂ, ਸਰਕਾਰਾਂ ਕੋਲ ਬਹੁਤ ਰਿਸੋਰਸਸ ਹੈਗੇ ਆ, ਸਰਕਾਰਾਂ ਕੋਲ ਦਬਾਉਣ ਦੀ ਬਹੁਤ ਸ਼ਕਤੀ ਹੈਗੀ ਆ। ਤੋ ਇਸ ਕਰਕੇ ਜਿਹੜਾ ਮੇਨ ਮੁੱਦੇ ਹੁੰਦੇ, ਜਿਹੜਾ ਆਪਾਂ ਹੁਣੇ ਗੱਲ ਕੀਤੀ ਹੈ ਕਿ ਜੇ ਸਮਝੌਤਾ ਹੋ ਜਾਂਦਾ ਕੀ ਕਰ ਲੋਗੇ ਤੁਸੀਂ?
ਹੂੰ ਜੀ
ਹੌਲੀ ਹੌਲੀ ਕਿਸਾਨੀ ਦਾ ਵੈਸੇ ਕਿਸਾਨੀ ਤਾਂ ਵੈਸੇ ਹੀ ਬਹੁਤ ਵੱਡੇ ਵੱਡੇ ਕਸਾਰੇ ਥੱਲੇ ਆ, ਤੇ ਹੋਰ ਦਸਾਂ ਵੀਹਾਂ ਤੀਹਾਂ ਸਾਲਾਂ ਨੂੰ ਕਿਸਾਨੀ ਦਾ ਰੂਪ ਤਾਂ ਵੈਸੇ ਹੀ ਬਦਲ ਗਿਆ। ਜਿੰਨਾ ਕਰਜ਼ਾ ਹੈ, ਜਿੰਨੀਆਂ ਜ਼ਮੀਨਾਂ, ਤੁਸੀਂ ਦੇਖੋ ਜ਼ਮੀਨਾਂ ਦੇ ਰੇਟ ਕਿੰਨੇ ਸਸਤੇ ਸੀ, ਹੁਣ ਥੋੜਾ ਬਹੁਤਾ ਠਹਿਰਾਅ ਆਇਆ, ਕਿੰਨਾ ਸਸਤੇ ਰੇਟ ਦੇ ਲੋਕਾਂ ਨੇ ਜ਼ਮੀਨਾਂ ਵੇਚ ਦਿੱਤੀਆਂ, ਤੇ ਜ਼ਮੀਨਾਂ ਦਿਨੋਂ ਦਿਨ ਘਟ ਰਹੀਆਂ ਵਾ, ਘਰ ਬਣ ਰਹੇ ਆ, ਸੜਕਾਂ ਬਣ ਰਹੀਆਂ ਵਾ, ਸ਼ਹਿਰ ਅਗਲੇ ਪਾਸੇ ਵੱਧ ਰਹੇ ਆ, ਕੋਈ ਮਾੜੀ ਮੋਟੀ ਇੰਡਸਟਰੀ ਇੱਥੇ ਨਹੀਂ ਲੱਗਦੀ, ਹੋਰਨਾਂ ਥਾਵਾਂ ਤੇ ਲੱਗ ਰਹੀ ਆ, ਖਾਣ ਪੀਣ ਦੀਆਂ ਚੀਜ਼ਾਂ ਦੀਆਂ ਕੀਮਤਾਂ ਵੱਧ ਰਹੀਆਂ ਵਾ। ਤੋ ਇਸ ਕਰਕੇ ਮੁੱਦੇ ਦਾ ਇਹ ਵਿਚਾਰਨ ਵਾਲੇ ਸਰਕਾਰਾਂ ਦਾ ਕੰਮ ਹੁੰਦਾ ਵੀ ਟੋਟੈਲਿਟੀ ਦੇ ਵਿੱਚ ਪੰਜਾਬ ਨੂੰ ਇੱਕ ਯੂਨਿਟ ਦੇ ਤੌਰ ਦੇ ਉੱਤੇ, ਪੰਜਾਬ ਦੇ ਲੋਕਾਂ ਨੂੰ ਇੱਕ ਫੈਮਿਲੀ ਦੇ ਤੌਰ ਦੇ ਉੱਤੇ ਇੱਕ ਲੌਂਗ ਟਰਮ ਪਰਸਪੈਕਟਿਵ ਜਿਹੜਾ ਵਾ ਉਹ ਇਵੋਲਵ ਕੀਤਾ ਜਾਵੇ। ਉਹ ਤਾਂ ਹੈ ਹੀ ਨਹੀਂ, ਨੱਕ ਨੂੰ ਲਾ ਕੇ ਗੱਲ੍ਹ ਨੂੰ ਲਾ ਲਈ, ਚੱਲ ਪੰਜਾਂ ਸਾਲਾਂ ਬਾਅਦ ਮੇਰੀ ਵਾਰੀ। ਹੁਣ ਤਾਂ ਮੈਂ ਕਈ ਸੁਣਦਾ ਹੁੰਦਾ ਵੀ ਸਾਰੀਆਂ ਪਾਰਟੀਆਂ ਕਹਿੰਦੇ ਸਤਾਈ ਆ ਲੈਣ ਦੋ, ਸਤਾਈ ਸਰਕਾਰ ਵੀ ਅੱਗੇ ਸਰਕਾਰਾਂ ਰਹੀਆਂ ਨਹੀਂ ਤੁਹਾਡੀਆਂ, ਅੱਗੇ ਤੁਸੀਂ ਕੀ ਖੋਣਾ ਖੋਤਾ, ਭੱਠਾ ਹੀ ਬਿਠਾਉਣਾ ਨਾ ਤੁਸੀਂ।
ਹੂੰ ਹੂੰ
ਹੁਣ ਇਹੋ ਜਿਹੀਆਂ ਸਰਕਾਰਾਂ ਤੋਂ ਤੇ ਮੈਂ ਕਹਿੰਦਾ ਵੀ ਕੀ ਲੈਣਾ ਤੁਸੀਂ, ਕਾਹਦੀ ਡੈਮੋਕ੍ਰੇਸੀ ਆ? ਸਿਕਿਉਰਿਟੀ ਆਪ ਲਈ ਫਿਰਦੇ ਆ, ਲਾਈਫ ਦੀ ਸਿਕਿਉਰਿਟੀ ਹੈ ਨਹੀਂ ਕੋਈ ਵੀ ਉੱਥੇ, ਹੈ ਸੜਕ ਤੇ ਕੋਈ ਡਿਸਪਲਿਨ ਵਾਲਾ ਪਾਸਾ ਨਹੀਂ ਹੈਗਾ, ਹੂੰ ਸਿਰਫ ਬਸ ਲਾਲਾ ਲਾਲਾ ਫੜ ਲਓ ਫੜ ਲਓ, ਤੇ ਅਲਟੀਮੇਟਲੀ ਕੀ ਹੋਣਾ, ਕਿਓਸ ਵਾਲੇ ਪਾਸੇ ਵਧ ਰਹੇ ਆ। ਇਹ ਡੈਮੋਕ੍ਰੇਸੀ ਨਹੀਂ ਹੈ, ਅਲਟੀਮੇਟਲੀ ਭੀੜ ਤੰਤਰ ਜਿਹੜਾ ਉਹ ਚ ਵਾਧਾ ਹੋ ਰਿਹਾ।
ਹੂੰ ਡਾਕਟਰ ਸਾਹਿਬ, ਛੋਟੀ ਜਿਹੀ ਉਹ ਅਮਰੀਕਾ ਨਾਲ ਜਿਹੜਾ ਸਮਝੌਤੇ ਦੀ ਗੱਲ ਹੈ, ਉਹ ਛੋਟੀ ਜਿਹੀ ਖੋਲ੍ਹ ਲਿਓ।
ਨਹੀਂ, ਉਹਦੇ ਧੌਣ ਤੇ ਗੋਡਾ ਰੱਖ ਰਿਹਾ ਵਾ, ਬਹੁਤ ਕਲੀਅਰ ਉਹਦੇ ਵਿੱਚ, ਜਿਸ ਤਰੀਕੇ ਨਾਲ ਉਹਨੇ ਪਾਲਿਸੀਜ਼ ਨੂੰ ਖਾਸ ਕਰਕੇ ਅੱਜ ਫਿਰ ਆਇਆ ਵਾ ਕਿ ਮੈਂ ਵੀਹ ਪੱਚੀ ਪਰਸੈਂਟ ਜਿਹੜਾ ਹੈਗਾ ਵਾ ਉਹਦੇ ਉੱਤੇ ਟੈਰਿਫ ਲਾਉਂਗਾ, ਤੇ ਟੈਰਿਫ ਲਾਉਂਗਾ ਤੇ ਤੁਸੀਂ ਉੱਨੀ ਸੌ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਹੁਣ ਤੱਕ ਹਿੰਦੁਸਤਾਨ ਅਮਰੀਕਾ ਦਾ ਸਭ ਤੋਂ ਵੱਡਾ ਟ੍ਰੇਡ ਪਾਰਟਨਰ ਆ।
ਹੂੰ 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 ਓਕੇ ਜੀ।
ਤੇ ਭਾਵੇਂ ਕਿ ਸਾਡੇ ਕੇਸ ਸਮੇਂ ਦੇ ਨਾਲ ਸੰਬੰਧ ਬਹੁਤ ਚੰਗੇ ਨਹੀਂ ਸੀਗੇ, ਉੱਨੀ ਸੌ ਇਕਹੱਤਰ ਸੱਤਰ ਵੀ ਚੰਗੇ ਨਹੀਂ ਸੀਗੇ, ਬਾਅਦ ਚ ਵੀ ਚੰਗੇ ਨਹੀਂ ਸੀਗੇ। ਨਿਊਕਲੀਅਰ ਜਦੋਂ ਆਪਾਂ ਅੰਡਰਗਰਾਉਂਡ ਐਕਸਪਲੋਜਨ ਕੀਤਾ, ਉਦੋਂ ਵੀ ਚੰਗੇ ਨਹੀਂ ਸੀ। ਇੰਦਰਾ ਗਾਂਧੀ ਵੇਲੇ ਉਹ ਪਰਵਾਹ ਨਹੀਂ ਸੀ ਕਰਦੀ ਉਸ ਤਰੀਕੇ ਦੀ, ਬਾਅਦ ਦੇ ਵਿੱਚ ਵੀ ਇਦਾਂ ਰਿਹਾ।
ਹੂੰ
ਰੂਸ ਸਾਡਾ ਜਿਹੜਾ ਹੈਗਾ ਸੀ ਦੂਸਰੇ ਤਰੀਕੇ ਨਾਲ ਪਾਰਟਨਰ ਸੀਗਾ।
ਹੂੰ ਹੂੰ
ਬਹੁਤ ਵੱਡੇ ਲੈਵਲ ਦੇ ਉੱਤੇ ਅਸੀਂ ਉੱਥੋਂ ਚੀਜ਼ਾਂ ਜਿਹੜੀਆਂ ਐਕਸਪੋਰਟ ਕਰਦੇ ਹਾਂ, ਖਾਸ ਕਰਕੇ ਸਾਡੀ ਇੱਕ ਜਿਹੜਾ ਆ ਜਿਹੜਾ ਪੜ੍ਹੇ ਲਿਖੇ ਲੋਕਾਂ ਦੇ ਆਉਂਦੇ, ਉਹਦੇ ਉੱਤੇ ਵੀ ਕਿਸਮ ਦੀਆਂ ਪਾਬੰਦੀਆਂ ਲਾਉਣ ਡਿਆ, ਉਹਦੇ ਵਿੱਚ ਅਮਰੀਕਾ ਫਸਟ ਦੀ ਗੱਲ ਕਰਨ ਡਿਆ ਹਾਂ। ਜਿੰਨਾ ਸਾਡਾ ਹੋਰ ਗੁੱਡਸ ਹੈਗੀਆਂ ਵਾ ਜਿਹੜੀਆਂ, ਉਹਦੇ ਉੱਤੇ ਉਹ ਪਾਬੰਦੀਆਂ ਲਾਉਣ ਡਿਆ ਉਸ ਤਰੀਕੇ ਦੀਆਂ ਕਰਕੇ। ਆਪਣੀਆਂ ਜਿਹੜੀਆਂ ਉੱਥੇ ਕਹਿੰਦਾ ਮੈਨੂੰ ਤੁਸੀਂ ਇੱਥੇ ਕੀ ਹੁੰਦਾ ਕਿ ਇਹਨਾਂ ਦਾ ਜਿਹੜਾ ਖਾਸ ਕਰਕੇ, ਕਿਉਂਕਿ ਕਿਸਾਨੀ ਡਿਪੈਂਡੈਂਟ ਨਹੀਂ ਹੈ, ਸਾਡੀ ਸਮੱਸਿਆ ਸਭ ਤੋਂ ਵੱਡੀ ਹੈ।
ਹੂੰ
ਸਾਡੇ ਦੇਸ਼ 'ਚ ਅੱਧੀ ਆਬਾਦੀ ਅਜੇ ਵੀ ਖੇਤੀਬਾੜੀ ਦੇ ਉੱਤੇ ਡਿਪੈਂਡੈਂਟ ਆ, ਭਾਵੇਂ ਖੇਤੀਬਾੜੀ ਦੀ ਜਿਹੜੀ ਕੰਟਰੀਬਿਊਸ਼ਨ ਹੈ ਜੀਡੀਪੀ ਦੇ ਉਹ ਤੇਰਾਂ ਚੌਦਾਂ ਪਰਸੈਂਟ ਹੈਗੀ ਆ, ਤੇ ਦੋ ਤਿਹਾਈ ਲੋਕ ਪਿੰਡਾਂ 'ਚ ਵੱਸਦੇ ਆ। ਤੇ ਇਹਦਾ ਮਤਲਬ ਇਹ ਹੈਗਾ ਕਿ ਪਿੰਡਾਂ ਦੀ ਉਹ ਆਬਾਦੀ ਦਾ ਵੱਡਾ ਹਿੱਸਾ ਜਿਹੜਾ ਉਹ ਖੇਤੀਬਾੜੀ। ਖੇਤੀਬਾੜੀ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਕੋਲ ਜ਼ਮੀਨ ਹੈਗੀ ਆ, ਉਹ ਲੈਂਡਲੈਸ ਵੀ ਹੋ ਸਕਦਾ, ਉਹ ਜਿਹੜਾ ਬਟਾਈਦਾਰ ਵੀ ਹੋ ਸਕਦਾ, ਉਹ ਕੋਈ ਵੀ ਹੋ ਸਕਦਾ, ਕਿੱਲੇ ਵਾਲਾ ਵੀ ਹੋ ਸਕਦਾ, ਅੱਧੇ ਕਿੱਲੇ ਵਾਲਾ ਵੀ ਹੋ ਸਕਦਾ, ਮਜ਼ਦੂਰ ਵੀ ਹੋ ਸਕਦਾ।
ਹੂੰ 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 ਹੂੰ
ਇੰਨੀ ਵੱਡੀ ਗਿਣਤੀ ਆ, ਤੇ ਜੇ ਉਹਦੇ ਤੇ ਕੋਈ ਅਸਰ ਪੈਂਦਾ ਸਿੱਧੇ ਤੌਰ ਦੇ ਉੱਤੇ, ਅੱਗੇ ਹੀ ਤੁਹਾਡੀ ਜਿਹੜੀ ਖੇਤੀਬਾੜੀ ਆ ਉਹ ਇਕਨੋਮਿਕਲੀ ਵਾਇਬਲ ਨਹੀਂ ਆ, ਤੁਹਾਡੇ ਖਰਚੇ ਬਹੁਤ ਵੱਧ ਗਏ। ਜੇ ਤੁਸੀਂ ਕਰਦੇ ਹੋਵੋਗੇ, ਲੋਕਾਂ ਨੇ ਠੇਕੇ ਸ਼ੁਰੂ ਕਰਤੀਆਂ ਉਹਦੇ ਨਾਲ ਜ਼ਮੀਨਾਂ, ਔਰ ਜਿਹੜੇ ਠੇਕੇ ਚੱਲ ਮੇਰੀ ਲੇਬਰ ਹੀ ਬਚ ਜਾਵੇ ਉਹਦੇ ਵਿੱਚ, ਉਹ ਵੀ ਸਰਟਨ ਨਹੀਂ ਹੈ। ਜਿਸ ਤਰੀਕੇ ਨਾਲ ਐਨਵਾਇਰਮੈਂਟ ਚੇਂਜ ਆ ਰਹੀ ਆ, ਜੇ ਮੀਂਹ ਜ਼ਿਆਦਾ ਪੈ ਗਿਆ, ਗਰਮੀ ਜ਼ਿਆਦਾ ਹੋ ਗਈ, ਜ਼ਰੂਰੀ ਹੈ ਹੀ ਨਹੀਂ ਕੋਈ। ਤੁਹਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਕੋਈ ਨਵੀਂ ਰਿਸਰਚ ਉਸ ਤਰੀਕੇ ਦੀ ਹੋ ਹੀ ਨਹੀਂ ਰਹੀ। ਇਹ ਉਦਾਂ ਹੀ ਹੋਊਗਾ ਜਿੱਦਾਂ ਪਾਕਿਸਤਾਨ ਨਾਲ ਹੋਇਆ ਫਿਰ। ਇਹ ਠੀਕ ਆ ਕਿ ਇੰਡੀਆ ਰਜਿਸਟ ਕਰੂਗਾ ਮੋਦੀ ਸਾਹਿਬ ਵਾਸਤੇ, ਇਸੇ ਕਰਕੇ ਉਹ ਪੋਸਟਪੋਨ ਕਰਨ ਦਾ ਹੈ, ਔਰ ਸ਼ਾਇਦ ਮੋਦੀ ਸਾਹਿਬ ਨੇ ਇਸੇ ਕਰਕੇ ਇੰਗਲੈਂਡ ਨਾਲ ਜਿਹੜਾ ਉਹ ਫ੍ਰੀ ਟ੍ਰੇਡ ਕਰ ਲਿਆ, ਕਿਉਂਕਿ ਯੂਰਪੀਅਨ ਯੂਨੀਅਨ ਵੀ ਜਿਹੜਾ ਉਹ ਦਬਾਉਣ ਡਈ ਹੈ, ਕਿਉਂਕਿ ਯੂਰਪੀਅਨ ਯੂਨੀਅਨ ਦੀ ਕਲੈਕਟਿਵ ਬਾਰਗੇਨਿੰਗ ਪਾਵਰ ਹੈਗੀ ਆ।
ਹੂੰ
ਠੀਕ ਹੈ, ਅਸਰਟ ਕਿੰਨਾ ਅਸਰਟ ਕਰਦੇ ਉਸ ਤਰੀਕੇ ਦੇ ਨਾਲ, ਪਰ ਜਿੰਨਾ ਉਹ ਇਹਦੀ ਗੋਦੀ 'ਚ ਆ ਗਏ ਆ, ਜਿੰਨਾ ਇਹਨਾਂ ਦੇ ਗੁਣਗਾਨ ਕਰਦੇ ਆ, ਜਾਂ ਜਿੰਨਾ ਉਹ ਇਹਨਾਂ ਦਾ ਜਲੂਸ ਕੱਢ ਰਿਹਾ ਬਾਰ-ਬਾਰ, ਅਠਾਈ ਵਾਰੀ ਕਹਿਤਾ ਮੈਂ ਫੈਸਲਾ ਕਰਾਇਆ, ਜਾਂ ਜਿਹੜੀ ਉੱਥੋਂ ਦੇ ਕਾਰਪੋਰੇਟ ਹੈਗੇ ਆ, ਮੋਦੀ ਸਾਹਿਬ ਦੇ ਜਿਹੜੇ ਖਾਸ ਬੰਦੇ ਆ, ਉਹਨਾਂ ਦੇ ਇੱਥੇ ਕੇਸਾਂ ਬਾਰੇ ਗੱਲ ਆਉਂਦੀ ਆ, ਜਾਂ ਪੰਨੂ ਦੇ ਜਿਹੜੇ ਖਾਸ ਕਰਕੇ ਜਿਹੜੇ ਉਸ ਸਮੇਂ ਦੇ ਲੋਕ ਸੀਗੇ ਉਹਨਾਂ ਦੀ ਗੱਲ ਆਉਂਦੀ ਆ, ਪੈਰ ਤੋਂ ਉਤਲੇ ਪਾਸੇ ਲੱਗਾ। ਕੀ ਇੰਡੀਆ ਉਹਨੂੰ ਰਜਿਸਟ ਕਰੂਗਾ? ਮੈਨੂੰ ਲੱਗਦਾ ਉਹਨੂੰ ਕਰਨਾ ਪੈਣਾ, ਇਹ ਤੋਂ ਬਿਨਾਂ ਹੋਰ ਕੋਈ ਵੇ ਆਊਟ ਨਹੀਂ ਹੈਗਾ। ਨਹੀਂ ਤਾਂ ਇਹ ਬਹੁਤ ਸੈਂਸਿਟਿਵ ਮਾਮਲਾ ਹੈਗਾ, ਔਰ ਇਹ ਸੈਂਸਿਟਿਵ ਮਾਮਲਾ ਜਿਹੜਾ ਹੁੰਦਾ, ਤੁਹਾਨੂੰ ਇਹਦੇ ਲਈ ਜਿਹੜੀ ਰਾਜਨੀਤਿਕ ਤਾਕਤ ਵਾ ਜਾਂ ਤਾਂ ਉਹਨੂੰ ਖਵਾਉਣ ਵਾਸਤੇ ਤਿਆਰ ਹੋ ਜਾਓ। ਪਰ ਇਹ ਜ਼ਰੂਰ ਹੈਗਾ ਕਿ ਇਹਦਾ ਇਹਦਾ ਇਹ ਬਿਲਕੁਲ ਉਸ ਤਰੀਕੇ ਨਾਲ ਦਬਾਉਣ ਡਿਆ ਵਾ ਕਿ ਜਿੰਨਾ ਵੱਧ ਤੋਂ ਵੱਧ ਦਬਾ ਕੇ ਮੈਂ ਆਪਣੇ ਜਿਹੜਾ ਇੱਕ ਫੇਵਰੇਬਲ ਐਗਰੀਮੈਂਟ ਜਿਹੜਾ ਉਸ ਪਾਸੇ ਸੈਲ ਕਰਵਾ ਲਵਾਂ, ਕਿਉਂਕਿ ਦੋ ਉੱਚੇ ਨੀਚੇ ਦੇਸ਼ ਆ। ਆਮ ਤੌਰ ਤੇ ਬਰਾਬਰ ਦਾ ਸਮਝੌਤਾ ਉਹਨਾਂ 'ਚ ਹੁੰਦਾ ਜਿਹੜੇ ਸਾਰੇ ਦੋਵੇਂ ਇੱਕੋ ਜਿਹੇ ਹੋਣ। ਇੱਕ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਵਾ, ਦੂਸਰਾ ਪੰਜਵੇਂ ਥਾਂ ਤੇ ਤਾਂ ਆਪਾਂ ਹੈਗੇ ਆ ਭਾਵੇਂ, ਪਰ ਗਰੀਬੀ ਕਿੰਨੀ ਆ, ਡਿਸਪੈਰਿਟੀ ਕਿੰਨੀ ਆ, ਹੈਂ, ਡੈਪਰੀਵੇਸ਼ਨ ਕਿੰਨੀ ਆ, ਅਨਪੜ੍ਹਤਾ ਕਿੰਨੀ ਆ, ਇਨਕਮ ਕਿੰਨੀ ਘੱਟ ਵਾ, ਪਰ ਕੈਪੀਟਾ ਇਨਕਮ ਕਿੰਨੀ ਘੱਟ ਵਾ।
ਹੂੰ।
ਅਸੀਂ ਭਾਵੇਂ ਜਿੰਨੀ ਮਰਜ਼ੀ ਡੀਂਗਾਂ ਮਾਰੀ ਚੱਲੀਏ, ਥੱਲੇ ਤਾਂ ਅਜੇ ਕੀ ਕੀ ਉਹਨਾਂ ਦੀ ਹੈਗੀ ਆਮਦਨ ਆ ਉਹਦੇ ਲੋਕਾਂ ਦੀ। ਤੇ ਇਸ ਕਰਕੇ ਇਹ ਇਹ ਪੋਲੀਟੀਕਲ ਸਵਾਲ ਬਣਨਾ ਹੈ ਔਰ ਇਹਦੇ ਵਿੱਚ ਖਾਸ ਕਰਕੇ ਕਿਸਾਨਾਂ ਦਾ ਇਸ ਵੇਲੇ ਬਹੁਤ ਵੱਡਾ ਰੋਲ ਸੀ, ਸਾਰਿਆਂ ਦਾ ਇਕੱਠਾ ਹੋ ਕੇ ਨੈਸ਼ਨਲ ਲੈਵਲ ਦੇ ਉੱਤੇ ਇਹਦੇ ਉੱਤੇ ਆਵਾਜ਼ ਬੁਲੰਦ ਕਰਦੇ, ਜਿਹਨਾਂ ਸਰਕਾਰ ਨੂੰ ਵੀ ਹੌਸਲਾ ਹੁੰਦਾ, ਇੰਡੀਅਨ ਗਵਰਨਮੈਂਟ ਨੂੰ ਵੀ ਹੌਸਲਾ ਹੁੰਦਾ ਵੀ ਭਾਈ ਇਹ ਸਾਡੇ ਨਾਲ ਖੜੇ ਆ। ਤੇ ਇਸ ਕਰਕੇ ਉਹ ਬਾਰਗੇਨਿੰਗ ਦੇ ਵਿੱਚ ਵੀ ਤੁਹਾਡਾ ਜਿਹੜਾ ਹੈਗਾ ਤੁਸੀਂ ਡਟ ਕੇ ਪੈਂਦੇ ਜੋ। ਤੇ ਜੇ ਤੁਸੀਂ ਹੁਣ ਪੰਜਾਬ ਦੇ ਵਿੱਚ ਹੀ ਉਲਝਾ ਲਿਆ ਇਹਨਾਂ ਨੂੰ, ਤੇ ਫਿਰ ਉਹਦੇ ਨਾਲ ਤੇ ਫਿਰ ਧਿਆਨ ਹੁਣ ਸਾਰਾ ਪੰਜਾਬ ਵਾਲੇ ਪਾਸੇ ਆ ਗਿਆ। ਪਰ ਇਹ ਗੱਲ ਜ਼ਰੂਰ ਹੈਗੀ ਕਿ ਸਰਕਾਰ ਨੇ ਲੈਂਡ ਪਾਲਿਸੀ ਵਾਪਸ ਨੂੰ ਲੈਣੀ ਪੈਣੀ ਆ। ਇੰਨਾ ਪ੍ਰੈਸ਼ਰ ਝੱਲਣ ਦਾ ਇਹਨਾਂ ਦੀਆਂ ਲੱਤਾਂ ਦੇ ਵਿੱਚ ਦਮ ਨਹੀਂ ਹੈਗਾ।
E-Mission Punjabi.